ਕਰ ਚੁੱਕਾ ਸੀਗਾ ਵੀ ਭਾਰਤ ਦੀ ਜਿਹੜੀ ਰਾਅ ਏਜੰਸੀ ਆ, ਇਹਨਾਂ ਦੀ ਜਿਹੜੀ ਟ੍ਰੇਨਿੰਗ ਆ, ਉਹ ਮੋਸਾਦ ਵਾਲਿਆਂ ਦਿੱਤੀ ਆ। ਮੋਸਾਦ ਕੌਣ ਆ? ਇਜ਼ਰਾਈਲ ਦੀ ਖਤਰਨਾਕ ਅੰਡਰਕਵਰ ਏਜੰਸੀ ਜਿਹੜੀ ਆ। ਉਹਨਾਂ ਨੇ ਕਦੀ ਵੀ ਆਪਣਾ ਦੁਸ਼ਮਣ ਜਿਹੜਾ ਕਿਤੇ ਵੀ ਕਿਸੇ ਦੇਸ਼ 'ਚੋਂ ਇਹ ਨਹੀਂ ਛੱਡਿਆ ਮਾਰਿਆ, ਤੇ ਇਹਨਾਂ ਨੇ ਉਹਨਾਂ ਤੋਂ ਰਾਹ ਤੇ ਚੱਲ ਕੇ ਕੰਮ ਸ਼ੁਰੂ ਕੀਤਾ ਇਹਨਾਂ ਨੇ। ਵੀ ਇਹਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਨਾਂ ਲਾਇਆ ਜਾਏ। ਜਦੋਂ ਪਹਿਲੋਂ ਸਾਡਾ ਸੰਘਰਸ਼ ਚੱਲਦਾ ਸੀ, ਉਦੋਂ ਵੀ ਸਾਡੇ ਆਪਸ 'ਚ ਬੜੇ ਲੜ ਆਪਸ 'ਚ ਮਰਾਏ। ਤੇ ਉਹਨਾਂ ਨੇ ਇਹ ਕਿਹਾ ਵੀ ਤੇਰੇ ਨਾਲ ਦਿਆਂ ਨੂੰ ਵੀ ਕਹਿ ਲਈਂ ਬਾਜਣ ਮਸ ਵੀ ਅਸੀਂ ਜਿਹੜੇ ਖਾਲਿਸਤਾਨੀ ਨੇ ਸਾਰੇ ਮਾਰਨੇ ਆ, ਵੀ ਤਿਆਰੀ ਕਰ ਲੈਣ। ਤੇ ਮੈਂ ਬਖਸ਼ੀਸ਼ ਨੂੰ ਕਿਹਾ ਵੀ ਆਪਣਾ ਧਿਆਨ ਨਾਲ ਚੱਲਿਆ ਕਰੋ। ਇਹ ਆਂਹਦਾ ਵੀ ਕੋਈ ਗੱਲ ਨਹੀਂ, ਐਵੇਂ ਫੋਕੀਆਂ ਗੱਲਾਂ ਮਾਰਦੇ ਨੇ, ਕੋਈ ਇਸ ਤਰ੍ਹਾਂ ਹਮਲਾ ਕਰਨ ਦੀ ਕਿਸੇ ਜ਼ਰੂਰਤ ਨਹੀਂ ਹੈਗੀ। ਮੈਂ ਚਲੋ ਜੀ। ਦੀਪ ਸਿੱਧੂ ਦਾ ਵੀ ਇਸੇ ਤਰ੍ਹਾਂ ਕਤਲ ਹੋ ਗਿਆ, ਸਿੱਧੂ ਮੂਸੇ ਵਾਲੇ ਦਾ, ਰਤਨਦੀਪ ਦਾ ਕਤਲ ਹੋ ਗਿਆ। ਮੈਨੂੰ ਧਮਕੀਆਂ ਆਉਣ ਲੱਗੀਆਂ ਵਿਦੇਸ਼ੀ ਨੰਬਰਾਂ ਤੋਂ ਵੀ ਅਸੀਂ ਬਾਹਰ ਦੇ ਖਾਲਿਸਤਾਨੀ ਮਾਰੇ ਆ, ਅਸੀਂ ਹੁਣ ਪਹਿਲੋਂ ਹਰਿਆਣੇ ਚੋਂ ਸ਼ੁਰੂ ਕਰਨਾ ਹੈ। ਤੂੰ ਹਰਿਆਣੇ ਦਾ ਬੰਦਾ, ਤੂੰ ਆਪਣੇ ਨੂੰ ਖਾਲਿਸਤਾਨੀ ਕਹਿੰਦਾ ਤੇ ਹੁਣ ਆਪਣੀ ਤਿਆਰੀ ਕਰ ਲੈ, ਤੈਨੂੰ ਦੱਸ ਕੇ ਮਾਰਾਂਗੇ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਹੋਏ ਅਤੇ ਦੇਸ਼ ਪੰਜਾਬ ਦੇ ਵਾਸੀਓ, ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਅੱਜ ਜੋ ਵਿਚਾਰ ਚਰਚਾ ਤੁਹਾਡੇ ਨਾਲ ਕਰਨੀ ਹੈ, ਇਹ ਪੰਜਾਬ ਵਿੱਚ ਜੋ ਹਾਲਾਤ ਬਣ ਰਹੇ ਆ ਉਹਨਾਂ ਦੇ ਸੰਬੰਧ ਵਿੱਚ ਹੈ ਕਿ ਜਿਵੇਂ ਆਜ਼ਾਦੀ ਦੀ ਆਵਾਜ਼ ਚੁੱਕਣ ਵਾਲਿਆਂ ਉੱਤੇ ਹਮਲੇ ਹੋਣੇ, ਕਤਲੇਆਮ ਹੋਣਾ ਉਹਨਾਂ ਦਾ। ਪਾਕਿਸਤਾਨ ਤੋਂ ਸ਼ੁਰੂ ਹੋਇਆ ਹਮਲਾ ਹੌਲੀ ਹੌਲੀ ਇੰਗਲੈਂਡ, ਕੈਨੇਡਾ, ਅਮਰੀਕਾ ਤੱਕ ਪਹੁੰਚਿਆ ਤੇ ਭਾਰਤ ਵਿੱਚ ਵੀ ਇਹ ਘਟਨਾਵਾਂ ਹੋਣੀਆਂ ਸ਼ੁਰੂ ਹੋਈਆਂ। ਪਰ ਮੈਂ ਇਹਨਾਂ ਬਾਰੇ ਵੀਡੀਓ ਬਹੁਤ ਚਿਰ ਪਹਿਲੋਂ ਪਾਈ ਸੀ, ਜਦੋਂ ਹਜੇ ਕੈਨੇਡਾ ਵਾਲਾ ਤੇ ਇੰਗਲੈਂਡ ਵਾਲਾ ਘਟਨਾ ਨਹੀਂ ਸੀ ਹੋਈ। ਮੈਂ ਬੜੀਆਂ ਵੀਡੀਓ 'ਚ ਦੱਸਿਆ ਇਹਦੇ ਬਾਰੇ ਵੀ, ਮੈਂ ਉਹਨਾਂ ਨੂੰ ਸੁਚੇਤ ਕਰਦਾ ਰਿਹਾ ਵੀ ਜਿਹੜੇ ਵੀ ਖਾਲਿਸਤਾਨ ਦੇ ਹਾਮੀ ਨੇ, ਜਿਹੜੇ ਖਾਲਿਸਤਾਨ ਦੇ ਪਰਵਾਨੇ ਨੇ, ਜਿਹੜੇ ਆਜ਼ਾਦੀ ਦੇ ਦੀਵਾਨੇ ਨੇ, ਉਹ ਸਾਰੇ ਆਪਣਾ ਆਪਣਾ ਧਿਆਨ ਰੱਖਣ, ਭਾਵੇਂ ਉਹ 'ਚ ਮੈਂ ਵੀ ਆਉਣਾ, ਵੀ ਆਪਣਾ ਧਿਆਨ ਰੱਖਣ। ਸਰਕਾਰਾਂ ਬਹੁਤ ਗੰਦੀ ਖੇਡ ਖੇਡ ਰਹੀਆਂ ਨੇ। ਇਹਨਾਂ ਦੀ ਮੋਸਾਦ ਨਾਲ ਮੀਟਿੰਗ ਹੋਈ ਆ, ਮੋਸਾਦ ਜੋ ਇਜ਼ਰਾਈਲ ਦੀ ਏਜੰਸੀ ਆ, ਉਹਦੇ ਨਾਲ ਮੀਟਿੰਗ ਹੋਈ ਆ, ਜੋ ਕਿ ਉਹ ਸਾਰੀਆਂ ਗੱਲਾਂ ਬਾਹਰ ਆ ਰਹੀਆਂ। ਹੁਣ ਇੱਕ ਉਹਨਾਂ ਦਾ ਰਾਅ ਏਜੰਸੀ ਦਾ ਇੱਕ ਮੈਂਬਰ ਸੀ, ਉਹ ਸਾਰਾ ਕੁਝ ਦੱਸ ਰਿਹਾ ਹੁਣ। ਉਹਦੀ YouTube ਤੇ ਵੀਡੀਓ ਤਕਰੀਬਨ ਸਾਰੀਆਂ ਆ ਰਹੀਆਂ। ਉਹਨੇ ਕਿਵੇਂ ਸਾਰੇ ਪਰਦੇ ਖੋਲ੍ਹੇ ਆ। ਜੋ ਜੋ ਮੈਂ ਗੱਲਾਂ ਕਹੀਆਂ ਸੀਗੀਆਂ ਅੱਜ ਤੋਂ 2 ਸਾਲ ਪਹਿਲਾਂ, ਡੇਢ ਸਾਲ ਪਹਿਲਾਂ ਕਹੀਆਂ ਸੀ, ਉਹ ਸਾਰੀਆਂ ਗੱਲਾਂ ਉਹਨੇ ਹੁਣ ਉਹ ਕਹਿ ਰਿਹਾ ਵੀ ਵਾਕਈ ਅਸੀਂ ਮੋਸਾਦ ਕੋਲ ਟ੍ਰੇਨਿੰਗ ਲਈ ਰਾਅ ਏਜੰਸੀ ਦੇ ਬੰਦਿਆਂ ਨੇ, ਤੇ ਕਿਵੇਂ ਕਿਵੇਂ ਕਿਹੜੇ ਬੰਦੇ ਮਾਰੇ, ਕਿੱਥੇ ਮਾਰੇ, ਨੇਪਾਲ 'ਚ ਜਾ ਕੇ ਬੰਦੇ ਮਾਰੇ ਇਹਨਾਂ ਨੇ, ਦੁਬਈ 'ਚ ਬੰਦੇ ਮਾਰੇ ਇਹਨਾਂ ਨੇ, ਪਾਕਿਸਤਾਨ 'ਚ ਮਾਰੇ ਇਹਨਾਂ ਨੇ। ਉਹ ਕਬੂਲ ਕਰ ਰਿਹਾ ਬੰਦਾ ਵੀ ਅਸੀਂ ਬਹੁਤ ਵੱਡੇ ਵੱਡੇ ਕੰਮ ਕੀਤੇ ਆ ਤੇ ਮੋਸਾਦ ਨਾਲ ਟ੍ਰੇਨਿੰਗ ਸਾਡੀ ਹੋਈ ਆ, ਮੀਟਿੰਗ ਹੋਈ ਆ, ਉਹਨਾਂ ਨੇ ਟ੍ਰੇਨਿੰਗ ਦਿੱਤੀ ਆ। ਤੇ ਇਹ ਮੈਂ ਗੱਲ ਪਹਿਲੋਂ ਕਰ ਚੁੱਕਾ ਸੀਗਾ ਵੀ ਭਾਰਤ ਦੀ ਜਿਹੜੀ ਰਾਅ ਏਜੰਸੀ ਆ, ਇਹਨਾਂ ਦੀ ਜਿਹੜੀ ਟ੍ਰੇਨਿੰਗ ਆ ਉਹ ਮੋਸਾਦ ਵਾਲਿਆਂ ਦਿੱਤੀ ਆ। ਮੋਸਾਦ ਕੌਣ ਆ? ਇਜ਼ਰਾਈਲ ਦੀ ਖਤਰਨਾਕ ਅੰਡਰਕਵਰ ਏਜੰਸੀ ਜਿਹੜੀ ਆ। ਉਹਨਾਂ ਨੇ ਕਦੀ ਵੀ ਆਪਣਾ ਦੁਸ਼ਮਣ ਜਿਹੜਾ ਕਿਤੇ ਵੀ ਕਿਸੇ ਦੇਸ਼ 'ਚੋਂ ਇਹ ਨਹੀਂ ਛੱਡਿਆ ਮਾਰਿਆ, ਤੇ ਇਹਨਾਂ ਨੇ ਉਹਨਾਂ ਤੋਂ ਰਾਹ ਤੇ ਚੱਲ ਕੇ ਤੇ ਕੰਮ ਸ਼ੁਰੂ ਕੀਤਾ ਇਹਨਾਂ ਨੇ। ਇਹਨਾਂ ਨੇ ਪਹਿਲਾਂ ਪਾਕਿਸਤਾਨ ਦੇ ਵਿੱਚ ਮਾਰੇ ਬੰਦੇ ਆਪਣੇ, PhD ਨੂੰ ਮਾਰਿਆ, ਭਾਈ ਹਰਮੀਤ ਸਿੰਘ PhD ਨੂੰ ਮਾਰਿਆ। ਉਸ ਤੋਂ ਬਾਅਦ ਭਾਈ ਪਰਮਜੀਤ ਸਿੰਘ ਪੰਜਵੜ ਨੂੰ, ਉਹਨਾਂ ਦੀ ਸ਼ਹਾਦਤ ਹੋਈ। ਚੱਲਦੇ ਚੱਲਦੇ ਫਿਰ ਅਵਤਾਰ ਸਿੰਘ ਖੰਡਾ, ਜੋ ਕਿ ਮੈਂ ਵੀਡੀਓ 'ਚ ਕਿਹਾ ਸੀਗਾ ਵੀ ਉਹ ਜ਼ਹਿਰ ਦੇ ਕੇ ਮਾਰਨਗੇ ਤੇ ਜਿਹਦੇ ਕਰਕੇ ਆਪਣੇ ਪਰਿਵਾਰ ਦੇ ਵੀ ਮੈਂਬਰ ਕਹਿਣਗੇ ਵੀ ਸਾਡਾ ਜਿਹੜਾ ਬੰਦਾ ਉਹ ਆਪਣੀ ਆਈ ਮੌਤ ਮਰਿਆ। ਪਰ ਉਹ ਗੱਲਾਂ ਮੈਂ ਪਹਿਲੋਂ ਕਹੀਆਂ ਸੀ ਤੇ ਵਾਕਈ ਅਵਤਾਰ ਸਿੰਘ ਖੰਡੇ ਦੀ ਮੌਤ ਨੂੰ ਨਾਰਮਲ ਮੌਤ ਬਣਾਇਆ ਗਿਆ ਵੀ ਇਹ ਆਪਣੀ ਆਈ ਤੇ ਹੀ ਮਰਿਆ। ਇਹਦੇ ਵਿੱਚ ਪਰ ਰਾਣਾ ਜਿਹੜਾ ਸੀਗਾ, ਉਹਦੀ ਵੀ ਡੈਥ ਹੋਈ ਸੀ, ਉਹ ਵੀ ਇਸੇ ਲਾਈਨ 'ਚ ਹੀ ਗਿਆ ਸੀ, ਉਹਨੂੰ ਵੀ ਕਿਹਾ ਜਾਂਦਾ ਸੀ ਵੀ ਉਹਨੂੰ ਅਟੈਕ ਹੋਇਆ ਸੀਗਾ। ਇਸ ਤਰ੍ਹਾਂ ਕਤਲ ਹੋਏ ਨੇ ਜਿਨ੍ਹਾਂ ਨੂੰ ਇਹ ਨਾਰਮਲ ਬਣਾਇਆ ਗਿਆ ਸੀ। ਫਿਰ ਜਿਹੜਾ ਸੀਗਾ ਰੂਪਨਦੀਪ ਸਿੰਘ, ਮੈਂ ਨਾਂ ਭੁੱਲ ਗਿਆ, ਜਿਹੜਾ ਕਨਾਸਿਕ ਹਵਾਈ ਜਹਾਜ਼ ਦਾ ਦੋਸ਼ੀ ਜਿਹਨੂੰ ਬਣਾਇਆ ਗਿਆ ਸੀਗਾ, ਉਹਦਾ ਕਤਲ ਹੋਇਆ ਸੀਗਾ। ਤੇ ਫਿਰ ਸਾਡੇ ਹਰਦੀਪ ਸਿੰਘ ਨਿੱਝਰ ਜੀ ਦਾ ਹੋ ਗਿਆ। ਇਹ ਕਤਲ ਹੁੰਦੇ ਹੁੰਦੇ ਤੇ ਗੱਲ ਜਾ ਕੇ ਖੁੱਲ੍ਹੀ ਵੀ ਪੰਨੂ ਦਾ ਵੀ ਕਤਲ ਹੋਣਾ ਸੀਗਾ। ਤੇ ਇਹਨਾਂ ਕਤਲਾਂ ਤੋਂ ਪਹਿਲੋਂ ਜਿਹੜੇ ਮੈਂ ਗੱਲ ਕਰ ਰਿਹਾ ਵਾਂ, ਜਿਹੜਾ ਦੀਪ ਸਿੱਧੂ ਦਾ ਐਕਸੀਡੈਂਟ ਹੋਇਆ, ਉਹਦੇ ਕਤਲ ਤੋਂ ਪਹਿਲੋਂ ਜਿਹੜਾ 26 ਜਨਵਰੀ ਨੂੰ ਦਿੱਲੀ ਇੱਕ ਪ੍ਰੋਗਰਾਮ ਸੀਗੇ ਜਿਹੜਾ, ਜਦੋਂ ਸਾਰੀ ਜਿੱਥੇ ਵਾਇਲੈਂਸ ਹੋਈ, ਜਿਹਦੇ ਉੱਤੇ ਬੜਾ ਰੌਲਾ ਪਿਆ ਸੀਗਾ, ਜਿੱਥੇ ਲਾਲ ਕਿਲੇ ਤੇ ਝੰਡਾ ਚੜ੍ਹਾਇਆ ਗਿਆ ਸੀਗਾ, ਉਸ ਤੋਂ ਮੈਂ 4 ਦਿਨ ਪਹਿਲੋਂ ਬਖਸ਼ੀਸ਼ ਸਿੰਘ ਨੂੰ ਫੋਨ ਕਰਕੇ ਕਿਹਾ ਸੀਗਾ ਵੀ ਬਾਬਾ ਜੀ, ਧਿਆਨ ਰੱਖਿਓ, ਤੁਹਾਡੇ ਤੇ ਵੀ ਹਮਲਾ ਹੋ ਸਕਦਾ ਹੈ ਤੇ ਦੀਪ ਸਿੱਧੂ ਦੀ ਵੀ ਜਾਨ ਨੂੰ ਖਤਰਾ ਹੈ, ਤੇ ਇਸ ਤਰ੍ਹਾਂ ਮੇਰੇ ਤੇ ਵੀ ਤੇ ਇੱਕ ਬੰਦੇ ਹੋਰ ਤੇ, ਮੈਂ ਉਹਨਾਂ ਨੂੰ ਦੱਸਤਾ ਵੀ ਇਹ ਖਤਰਾ ਹੈ ਤੇ ਉਹ ਚੀਜ਼ ਤੋਂ ਬਚਣਾ ਪੈਣਾ ਹੈ। ਵੀ ਉੱਧਰ ਗਏ ਤੇ ਉਹਨਾਂ ਨੇ ਬੰਦੇ ਆਪਣੇ ਤਿਆਰ ਕੀਤੇ ਆ ਵੀ ਜਿਵੇਂ ਵੀ ਆ ਵੀ ਤੁਸੀਂ ਧਿਆਨ ਰੱਖਣਾ, ਹਮਲਾ ਹੋ ਸਕਦਾ ਹੈ। ਚਲੋ, ਉਦਣ ਤੇ ਸਾਰਿਆਂ ਦਾ ਬਚਾਅ ਹੋ ਗਿਆ, ਪਰ ਉਦਣ ਬਾਪੂ ਡਿਬਡਿਬੇ ਦਾ ਜਿਹੜਾ ਬੇਟਾ ਹੈ, ਉਹਦਾ ਕਤਲ ਹੋ ਗਿਆ, ਕਿਉਂਕਿ ਉਧਰ ਦੀਪ ਸਿੱਧੂ ਵੀ ਨਹੀਂ ਗਿਆ ਤੇ ਕੋਈ ਵੀ ਨਹੀਂ ਗਿਆ ਉਸ ਸਾਈਡ ਜਿੱਧਰ ਉਹਨਾਂ ਨੇ ਕਤਲ ਕਰਨੇ ਸੀ, ਬੰਦੇ ਖਿਲਾਰੇ ਸੀ। ਨਾਲੇ ਸਭ ਨੂੰ ਪਤਾ ਵੀ ਉਹਨਾਂ ਨੇ ਗੱਲਾਂ ਬਾਅਦ ਚ ਨਿਕਲੇ ਵੀ ਜਿੱਧਰੋਂ ਰੋਡ ਬਣਾਇਆ ਗਿਆ ਸੀ ਨਾ, ਜੇ ਉਸ ਬੰਨੇ ਰੋਡ ਤੋਂ ਜਾਂਦੇ ਲੋਕ ਤੇ ਬਹੁਤ ਕਤਲੇਆਮ ਹੋਣਾ ਸੀ, ਵੀ ਉਹਨਾਂ ਨੇ ਉੱਥੇ ਇਹ ਸਿਸਟਮ ਬਣਾਇਆ ਸੀਗਾ। ਕਿਉਂਕਿ ਸਰਕਾਰ ਨਾ ਬੰਦਿਆਂ ਜਿਹੜੇ ਆ, ਜਿਹੜੇ ਸਰਕਾਰ ਦੇ ਬੰਦੇ ਹੁੰਦੇ ਆ, ਉਹ ਕੋਈ ਪੁਲਿਸ ਮੁਲਾਜ਼ਮ ਨਹੀਂ ਹੁੰਦੇ ਜਾਂ ਕੋਈ ਇਹਨਾਂ ਦੇ, ਉਹ ਵੇਖਣ ਨੂੰ ਆਮ ਬੰਦੇ ਲੱਗਦੇ ਆ ਤੇ ਉਹਨਾਂ ਦਾ ਮਕਸਦ ਹੁੰਦਾ ਕਤਲ ਕਰਨਾ, ਕਤਲ ਕਰਕੇ ਤੇ ਪੈਸੇ ਲੈਣੇ। ਰਾਅ ਏਜੰਸੀ ਇੱਕ ਇਹੋ ਜਿਹੀ ਆ ਵੀ ਜਿਹੜੀ ਕਿਤੇ ਵੀ ਜਿੱਥੋਂ ਕੋਈ ਹਿਸਾਬ ਨਹੀਂ ਲੈ ਸਕਦਾ, ਉਹਨਾਂ ਦਾ ਕੋਈ ਪੇਪਰ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਤੁਸੀਂ ਉਹ ਰਾਅ ਏਜੰਸੀ ਦੇ ਏਜੰਟ ਦੀਆਂ ਨਾ ਵੀਡੀਓ ਸੁਣ ਸਕਦੇ, ਯੂਟਿਊਬ ਤੇ ਬੜੀਆਂ ਵੀਡੀਓ ਵਾਇਰਲ ਹੋ ਰਹੀਆਂ ਲੱਕੀ ਬਿਸ਼ਟ ਦੀਆਂ, ਉਹਦੇ ਵਿੱਚ ਉਹ ਸਾਰਾ ਕੁਝ ਸੱਚਾਈ ਦੱਸ ਰਿਹਾ। ਉਹਦੀਆਂ ਸਟੋਰੀ ਸੁਣੋ, ਜੋ ਜੋ ਮੈਂ ਪਹਿਲੋਂ ਗੱਲਾਂ ਕੀਤੀਆਂ ਹੋਈਆਂ, ਸਾਰੀਆਂ ਗੱਲਾਂ ਉਹ ਆ ਰਹੀਆਂ। ਚਲੋ, ਮੈਂ ਇਹਦੇ ਵਿੱਚ ਬਖਸ਼ੀਸ਼ ਸਿੰਘ ਬਾਰੇ ਗੱਲ ਕੀਤੀ ਸੀ ਵੀ ਤੁਸੀਂ ਧਿਆਨ ਰੱਖਿਓ ਵੀ ਚਲੋ ਤੁਹਾਡੇ ਤੇ ਕਤਲ ਹੋਣਾ, ਉਹ ਵੀ ਤੁਹਾਡੇ ਤੇ ਵੀ ਕਰ ਸਕਦੇ ਆ। ਬਾਅਦ ਚੋਂ ਦੀਪ ਸਿੱਧੂ ਦਾ ਜਿਹੜਾ ਉਹ ਵੀ ਕਤਲ ਹੋ ਗਿਆ, ਐਕਸੀਡੈਂਟ ਨਹੀਂ ਕਤਲ ਹੋਇਆ, ਉਹ ਕਤਲ ਐਕਸੀਡੈਂਟ ਕਿਵੇਂ ਹੋਇਆ, ਉਹਦੀ ਮੈਂ ਪੂਰੀ ਵੀਡੀਓ ਮੇਰੇ ਕੋਲ ਆ, ਤੁਹਾਨੂੰ ਵਿਖਾਵਾਂਗਾ ਮੈਂ ਜੇ ਵੀਡੀਓ ਨਾ ਉਸ ਤਰ੍ਹਾਂ ਜਿਵੇਂ ਜਿਵੇਂ ਕਤਲ ਹੋਇਆ, ਵੀ ਜਿਵੇਂ ਐਕਸੀਡੈਂਟ ਹੋਇਆ, ਉਹ ਕਿਵੇਂ ਹੋਇਆ, ਉਹ ਤੁਹਾਨੂੰ ਮੈਂ ਪੂਰੀ ਵੀਡੀਓ ਵਿਖਾਵਾਂਗਾ। ਜਲਦੀ ਤੁਹਾਡੇ ਸਾਹਮਣੇ ਵੀਡੀਓ ਲਿਆਵਾਂਗਾ, ਸੇਮ ਜਿਵੇਂ ਵੀ ਕਿਵੇਂ ਕਿਵੇਂ ਕਰਕੇ ਤੇ ਉਹ ਐਕਸੀਡੈਂਟ ਕੀਤਾ ਜਾਂਦਾ ਹੈ, ਵੀ ਜਿਹੜਾ ਵੇਖਣ ਨੂੰ ਐਕਸੀਡੈਂਟ ਲੱਗਦਾ ਹੈ, ਪਰ ਕਿਵੇਂ ਕਰਾਇਆ ਜਾਂਦਾ ਹੈ, ਉਹ ਸਾਰਾ ਮੈਂ ਟੋਟਲ ਵੀਡੀਓ ਤੁਹਾਨੂੰ ਮੈਂ ਸ਼ੇਅਰ ਕਰਾਂਗਾ ਤੁਹਾਡੇ ਕੋਲ ਜਲਦੀ। ਕਤਲ ਹੋ ਗਿਆ ਦੀਪ ਸਿੱਧੂ ਦਾ ਵੀ। ਇਸੇ ਤਰ੍ਹਾਂ ਕਤਲ ਹੋ ਗਿਆ ਸਿੱਧੂ ਮੂਸੇਵਾਲੇ ਦਾ। ਉਸ ਤੋਂ ਬਾਅਦ ਰਤਨਦੀਪ ਦਾ ਕਤਲ ਹੋ ਗਿਆ। ਮੈਨੂੰ ਧਮਕੀਆਂ ਆਉਣ ਲੱਗੀਆਂ ਵਿਦੇਸ਼ੀ ਨੰਬਰਾਂ ਤੋਂ ਵੀ ਅਸੀਂ ਬਾਹਰ ਦੇ ਖਾਲਿਸਤਾਨੀ ਮਾਰੇ ਆ, ਅਸੀਂ ਹੁਣ ਪਹਿਲੋਂ ਹਰਿਆਣੇ ਚੋਂ ਸ਼ੁਰੂ ਕਰਨਾ ਹੈ। ਤੂੰ ਹਰਿਆਣੇ ਦਾ ਬੰਦਾ, ਤੂੰ ਆਪਣੇ ਨੂੰ ਖਾਲਿਸਤਾਨੀ ਕਹਿੰਦਾ ਤੇ ਹੁਣ ਆਪਣੀ ਤਿਆਰੀ ਕਰ ਲੈ, ਤੈਨੂੰ ਦੱਸ ਕੇ ਮਾਰਾਂਗੇ। ਮੇਰੇ ਕੋਲ ਨੰਬਰ ਆਏ, ਫਿਰ ਉਹਨਾਂ ਨੇ ਗਾਲਾਂ ਵੀ ਕੱਢੀਆਂ, ਗਾਲੋ ਗਾਲੀ ਹੋਈ। ਪਹਿਲੋਂ ਤਾਂ ਮੇਰੇ ਕੋਲ ਰਿਕਾਰਡਿੰਗ ਨਹੀਂ ਹੋਈ ਪਹਿਲੋਂ, ਕਿਉਂਕਿ ਉਹ WhatsApp ਤੇ ਫੋਨ ਕਰਦੇ ਸੀਗੇ। ਪਹਿਲੋਂ WhatsApp ਤੇ ਕੀਤੇ, ਫਿਰ ਉਹਨਾਂ ਨੇ ਮੇਰੇ ਫੇਸਬੁੱਕ ਤੋਂ ਵੀ ਕੀਤੇ ਤੇ ਉੱਤੇ ਰਿਕਾਰਡਿੰਗਾਂ ਨਹੀਂ ਹੋਈਆਂ। ਉਹਨਾਂ ਕਿਹਾ ਵੀ ਤੇਰੇ ਨਾਲ ਦਿਆਂ ਨੂੰ ਵੀ ਕਹਿ ਲਈਂ ਵੀ ਆਪਣਾ ਬਚਾਅ ਕਰ ਲੈਣਾ, ਠੋਕ ਕਹਿ ਕੇ ਮਾਰਨੇ ਨੇ, ਕਿਤੇ ਕਹਿ ਕੇ ਮਾਰਨਾ, ਤੁਸੀਂ ਤਿਆਰੀ ਕਰ ਲਿਓ। ਚਲੋ, ਜਿਹੜੇ ਨੰਬਰ ਆਏ ਸਨ ਮੇਰੇ ਕੋਲ, ਮੈਂ ਨੰਬਰ ਪੁਲਿਸ ਨੂੰ ਦਿੱਤੇ, ਹਰਿਆਣਾ ਪੁਲਿਸ ਨੂੰ ਵੀ, ਪੰਜਾਬ ਪੁਲਿਸ ਨੂੰ ਵੀ, DGP ਤੱਕ ਨੰਬਰ ਦਿੱਤੇ ਮੈਂ ਸਾਰੇ। ਹਰਿਆਣਾ ਪੁਲਿਸ ਨੇ ਮੈਨੂੰ ਬੁਲਾਇਆ ਕੈਥਲ ਮੇਰੇ ਜਾ ਕੇ, ਉੱਥੇ ਸਾਰਾ ਮੇਰੇ ਤੋਂ ਰਿਕਾਰਡਿੰਗਾਂ ਲਈਆਂ ਉਹਨਾਂ ਨੇ, ਨੰਬਰ ਲਵੇ, ਸਾਰਾ ਕੁਝ ਕੀਤਾ, ਉਹਦੀ ਇਨਕੁਆਇਰੀ ਹੋਈ। ਸਾਰਾ ਕੁਝ ਹੋਣ ਤੋਂ ਬਾਅਦ ਮੇਰੇ ਕੋਲ ਘਰ ਪੁਲਿਸ ਆਈ ਤੇ ਕਹਿੰਦੇ ਵੀ ਗਨਮੈਨ ਤੇ ਠੀਕ ਹੈ ਤੇਰੇ ਦੇਣੇ ਬਣਦੇ ਆ, ਖਤਰਾ ਤਾਂ ਹੈਗਾ ਤੈਨੂੰ, ਪਰ ਗਨਮੈਨਾਂ ਦੀ ਤੈਨੂੰ ਤਨਖਾਹ ਦੇਣੀ ਪਏਗੀ। ਮੈਂ ਕਿਹਾ ਇਹ ਗੱਲ ਕੀ ਹੋਈ ਵੀ ਤਨਖਾਹ ਦੇ ਕੇ ਮੈਂ ਗਨਮੈਨ ਲੈਣੇ ਆ? ਮੈਂ ਮੈਨੂੰ ਕੋਈ ਲੋੜ ਨਹੀਂ ਗੀ। ਜੇ ਤੁਸੀਂ ਸਾਡੀ ਸਪੋਰਟ ਸਾਡੇ ਤੋਂ ਪਹਿਲੇ ਕਰਨੀ ਆ, ਸਾਡੀ ਮਦਦ, ਸਾਡੀ ਰਾਖੀ, ਤੇ ਮੈਨੂੰ ਤੁਹਾਡੇ ਲੋੜ ਨਹੀਂ ਹੈਗੀ। ਮੈਂ ਜਵਾਬ ਦੇ ਦਿੱਤਾ ਉਹਨਾਂ ਨੂੰ।
ਚਲੋ, ਉਹਨਾਂ ਨੇ ਫਿਰ ਧਮਕੀ ਆਈ। ਉਸ ਤੋਂ ਬਾਅਦ ਬਹੁਤ ਗੱਲਾਂ ਹੋਈਆਂ ਹੋਰ, ਹਜੇ ਮੈਂ ਉਹ ਸਾਰੀਆਂ ਗੱਲਾਂ ਕਿਉਂਕਿ ਮੈਂ ਅਜੇ ਦੱਸ ਨਹੀਂ ਸਕਦਾ, ਕੁਝ ਚੱਲ ਰਹੀਆਂ ਨੇ। ਇੱਕ ਦਿਨ ਫਿਰ ਮੇਰੇ ਤੇ ਜਿੱਦਣ, ਹਾਂ, ਇੱਕ ਦਿਨ ਜਿੱਦਣ ਮੇਰੇ ਦਫ਼ਤਰ ਦੇ ਬਾਹਰ ਗੋਲੀ ਚੱਲੀ ਆ ਤੇ ਬਖਸ਼ੀਸ਼ ਸਿੰਘ ਮੇਰਾ ਪਤਾ ਲੈਣ ਆਏ ਤੇ ਮੈਂ ਬਾਬਾ ਬਖਸ਼ੀਸ਼ ਸਿੰਘ ਨੂੰ ਕਿਹਾ ਵੀ ਐਵੇਂ ਕਰਕੇ ਮੈਨੂੰ ਉਹਨਾਂ ਇਹ ਜਿਹੜੇ ਮੈਨੂੰ ਫੋਨ ਆਏ ਨੇ ਨਾ, ਤੇ ਉਹਨਾਂ ਨੇ ਇਹ ਕਿਹਾ ਵੀ ਤੇਰੇ ਨਾਲ ਦਿਆਂ ਨੂੰ ਵੀ ਕਹਿ ਲਈ ਬਾਜਣ ਵੀ ਅਸੀਂ ਜਿਹੜੇ ਖਾਲਿਸਤਾਨੀ ਨੇ ਸਾਰੇ ਮਾਰਨੇ ਆ, ਵੀ ਤੁਸੀਂ ਜਿੱਥੇ ਮਰਜ਼ੀ ਪੁਲਿਸ ਨੂੰ ਕਹਿ ਲਓ, ਜੋ ਮਰਜ਼ੀ ਕਹਿ ਲਓ, ਕਿਉਂਕਿ ਉਹਨਾਂ ਨੂੰ ਪੁਲਿਸ ਸਰਕਾਰ ਐਵੇਂ ਲੱਗਦਾ ਵੀ ਸਰਕਾਰ ਵੱਲੋਂ ਖੁੱਲ੍ਹੀ ਛੁੱਟੀ ਉਹਨਾਂ ਨੂੰ। ਕਹਿੰਦੇ ਜਿਹੜੇ ਖਾਲਿਸਤਾਨੀ ਆਪਣੇ ਆਪ ਨੂੰ ਆਜ਼ਾਦੀ ਦੇ ਦੀਵਾਨੇ ਬਣਾ, ਉਹਨਾਂ ਨੂੰ ਆਜ਼ਾਦ ਕਰਨਾ ਉਹਨਾਂ ਨੂੰ, ਤੇ ਉਹਨਾਂ ਨੂੰ ਕਹੀਂ ਆਪਣੇ ਨਾਲ ਦਿਆਂ ਨੂੰ ਵੀ ਕਹਿ ਲੈ ਵੀ ਤਿਆਰੀ ਕਰ ਲੈਣ। ਤੇ ਮੈਂ ਬਖਸ਼ੀਸ਼ ਸਿੰਘ ਨੂੰ ਕਿਹਾ ਵੀ ਆਪਣਾ ਧਿਆਨ ਨਾਲ ਚੱਲਿਆ ਕਰੋ। ਇਹ ਆਂਹਦਾ ਵੀ ਕੋਈ ਗੱਲ ਨਹੀਂ, ਐਵੇਂ ਫੋਕੀਆਂ ਗੱਲਾਂ ਮਾਰਦੇ ਨੇ, ਕੋਈ ਇਸ ਤਰ੍ਹਾਂ ਹਮਲਾ ਕਰਨ ਦੀ ਕਿਸੇ ਜ਼ਰੂਰਤ ਨਹੀਂ ਹੈਗੀ। ਮੈਂ ਚਲੋ ਜੀ, ਕਿਉਂਕਿ ਜਦੋਂ ਪਹਿਲੋਂ ਕਿਹਾ ਸੀ ਬਖਸ਼ੀਸ਼ ਸਿੰਘ ਨੂੰ, ਉਦੋਂ ਵੀ ਇਹਨਾਂ ਨੇ ਜਿਹੜਾ ਇਹਨੇ ਗੌਰ ਨਹੀਂ ਕੀਤੀ। ਤੇ ਉਦੋਂ ਬਾਅਦ ਚ ਦੀਪ ਸਿੱਧੂ ਦਾ ਜਿਹੜਾ ਐਕਸੀਡੈਂਟ ਹੋਇਆ, ਜੇ ਮੈਂ ਇਹਨੂੰ ਕਿਹਾ ਵੀ ਸੀ ਵੀ ਦੀਪ ਸਿੱਧੂ ਨੂੰ ਦੱਸ ਦਿਓ ਵੀ ਤੁਹਾਡੇ ਤੇ ਹਮਲਾ ਹੋ ਸਕਦਾ ਹੈ, ਪਤਾ ਨਹੀਂ ਇਹਨਾਂ ਨੇ ਬਖਸ਼ੀਸ਼ ਸਿੰਘ ਨੇ ਦੱਸਿਆ ਕਿ ਨਹੀਂ ਦੱਸਿਆ। ਤੇ ਹੁਣ ਦੁਬਾਰੇ ਜਦੋਂ ਮੈਂ ਕਿਹਾ ਤੇ ਇਹਨਾਂ ਨੇ ਗੱਲ ਨੂੰ ਫਿਰ ਗੱਲ ਗੌਰੀ ਨਹੀਂ ਵੀ ਤੇ ਇਹਨਾਂ ਤੇ ਉਹ ਅਟੈਕ ਇਹਨਾਂ ਤੇ ਹੋ ਗਿਆ ਤੇ ਫਿਰ ਕਤਲ ਉਹਦਾ ਆਪਣੇ ਹਰੀਨੋ ਦਾ ਵੀ ਹੋਇਆ। ਪਰ ਇੱਕ ਗੱਲ ਆ ਵੀ ਹਰੀਨੋ ਦੇ ਕਤਲ ਦੇ ਵਿੱਚ ਵੀ ਕੁਝ ਬੰਦਿਆਂ ਨੇ, ਤੇ ਸਰਕਾਰ ਤੇ ਚਾਹੁੰਦੀ ਆ ਇਹਨਾਂ ਦੇ ਆਪਣੇ ਬੰਦੇ ਦਾ ਨਾਂ ਲੈਣਾ, ਅੰਮ੍ਰਿਤਪਾਲ ਸਿੰਘ ਦਾ ਵਿੱਚ ਨਾਂ ਆ ਗਿਆ। ਸਰਕਾਰ ਜਿਹੜੀ ਆ ਉਹ ਕੋਸ਼ਿਸ਼ ਹੁੰਦਾ ਉਹਨਾਂ ਦਾ ਵੀ ਇਹਨਾਂ ਨੂੰ ਆਪੇ ਲੜਾ ਕੇ ਮਾਰ। ਜਦੋਂ ਪਹਿਲੋਂ ਸਾਡਾ ਸੰਘਰਸ਼ ਚੱਲਦਾ ਸੀ, ਉਦੋਂ ਵੀ ਸਾਡੇ ਆਪਸ 'ਚ ਬੜੇ ਲੜ ਲੜ ਆਪਸ 'ਚ ਮਰਾਏ, ਕਿਉਂਕਿ ਬਹੁਤ ਬੰਦੇ ਕੰਨਾਂ ਦੇ ਕੱਚੇ ਹੁੰਦੇ ਆ, ਹਰੇਕ ਆਪਣੇ ਦਿਮਾਗ ਨਾਲ ਨਹੀਂ ਚੱਲਦਾ। ਉਹ ਜਿਵੇਂ ਨਾ ਕੁਝ ਪੁਲਿਸ ਅਫਸਰ ਕਹਿ ਦੇਣਾ ਵੀ ਇਹ ਵੇਖੋ ਤੁਹਾਡੇ ਬੰਦਿਆਂ ਨੇ ਹੀ ਕੰਮ ਕਰਾਇਆ ਫਲਾਣਾ, ਉਹ ਪੁਲਿਸ ਦੀ ਗੱਲ ਨੂੰ ਸੱਚ ਮੰਨ ਲੈਂਦੇ ਆ, ਏਜੰਸੀਆਂ ਦੀ ਗੱਲ ਨੂੰ ਸੱਚ ਮੰਨ ਲੈਂਦੇ ਆ, ਆਪਣੇ ਬੰਦਿਆਂ ਦੇ ਉੱਤੇ ਹੀ ਖਿਲਾਫ ਹੋ ਜਾਂਦੇ ਆ ਵੀ ਬਸ ਜੀ ਪੁਲਿਸ ਨੇ ਕਹਿਤਾ ਤੇ ਇਹਦਾ ਮਤਲਬ ਸਾਡੇ ਬੰਦਿਆਂ ਨੇ ਕਤਲ ਕਰਾਇਆ। ਉਦੋਂ ਵੀ ਬੜਾ ਨੁਕਸਾਨ ਹੋਇਆ ਜਦੋਂ ਸੰਘਰਸ਼ ਚੱਲ ਰਿਹਾ ਸੀ, ਬੜੇ ਯੋਧੇ ਵੱਡੇ ਵੱਡੇ ਆਪਣੇ ਬੰਦੇ ਮਾਰੇ ਗਏ, ਸਿਰਫ ਕੰਨਾਂ ਦੇ ਕੱਚੇ ਤੇ ਵਿਸ਼ਵਾਸ ਨਾ ਕੀਤਾ। ਜੇ ਹੁਣ ਵੀ ਹਥਿਆਰਬੰਦ ਸੰਘਰਸ਼ ਪੂਰਾ ਹੁੰਦਾ ਨਾ ਜ਼ੋਰਾਂ ਤੇ, ਤੇ ਮੇਰੇ ਵਰਗੇ ਨੇ ਮਾਰਿਆ ਜਾਣਾ ਸੀਗਾ। ਹੁਣ ਮੈਨੂੰ ਵੀ ਇੱਕ ਨਾ ਸਾਡੇ ਇਲਾਕੇ ਦਾ ਬੰਦਾ ਹੈ, ਉਹ ਨਾ ਤਿੰਨਾਂ ਚੋਂ ਨਾ 13 ਚੋਂ ਵਿਚਾਰਾ ਐਵੇਂ ਹੀ ਆ। ਤੇ ਉਹ ਇੱਕ ਜਦੋਂ ਹੋਇਆ ਸੀਗਾ ਅੱਜ ਪਟਿਆਲੇ ਮਾਤਾ ਮੰਦਿਰ ਦੇ ਜਿਹੜਾ ਰੌਲਾ ਪਿਆ ਸੀਗਾ ਇੱਕ, ਉਹਦੇ ਵਿੱਚ ਕੁਦਰਤੀ ਕਿਤੇ ਆ ਗਿਆ ਉਹ, ਵੀ ਉਹਦਾ ਨਾਮ ਹੀ ਆ ਗਿਆ। ਗਿਆ ਸੀ ਉਹ ਪਹਿਲੋਂ ਕਿਤੇ ਮਾੜਾ ਮੋਟਾ ਆਉਂਦਾ ਹੁੰਦਾ ਸੀ, ਉਹਦਾ ਕੋਈ ਐਡਾ ਵੱਡਾ ਹੈ ਨਹੀਂਗਾ ਗੱਲਬਾਤ। ਉਧਰ ਨੂੰ ਫਸ ਗਿਆ ਉਸ ਚੱਕਰ 'ਚ, ਉਹ ਫਸ ਗਿਆ ਤੇ ਉਹਨੂੰ ਕਿਤੇ ਕੁੱਟ ਵੀ ਪਈ ਹੋਣੀ ਆ। ਉਹ ਕਮੈਂਟਾਂ ਵਿੱਚ ਮੇਰਾ ਨਾਂ ਲਾਈ ਜਾਂਦਾ ਹੈ ਵੀ ਮੈਨੂੰ ਬਗੀਚਾ ਸਿੰਘ ਨੇ ਫਸਾਤਾ, ਮੈਨੂੰ ਬਗੀਚਾ ਸਿੰਘ, ਤੁਸੀਂ ਮੈਨੂੰ ਫਸਾਤਾ, ਆਪੇ ਫਸਾ ਲਓ, ਆਪੇ ਛੁਡਾ ਲਓ। ਜਿਹੜੀ ਕਿ ਉਹਨੂੰ ਜਿਵੇਂ ਜਾਂਦੇ ਪੁਲਿਸ ਵਾਲਿਆਂ ਕਹਿ ਤਾ ਹੋਣਾ ਵੀ ਤੈਨੂੰ ਤਾਂ ਬਗੀਚਾ ਸਿੰਘ ਨੇ ਫਸਾਇਆ।
ਵੀ ਬਗੀਚਾ ਸਿੰਘ ਨੇ ਤਾਂ ਉਦੋਂ ਨਹੀਂ ਫਸਾਏ ਜਦੋਂ ਉੱਤੇ ਇੰਨੀ ਇੰਟਰੋਗੇਸ਼ਨ ਹੋਈ ਸੀ, ਜਿਹੜੇ ਬੰਦੇ ਨਾਲ ਉਹਦੇ ਰਹਿੰਦੇ ਸੀਗੇ, ਜਿਹੜੇ ਸੰਘਰਸ਼ ਦੇ ਵਿੱਚ ਨਾਲ ਐਕਸ਼ਨਾਂ ਤੇ ਹੁੰਦੇ ਸੀ, ਕਦੀ ਉਹ ਨਹੀਂ ਫੜਾਏ ਇਲਾਕੇ 'ਚ, ਕਦੀ ਉਹ ਨਹੀਂ ਆਵਾਜ਼ ਚੁੱਕ ਸਕਦਾ। ਤੇ ਤੇਰੇ ਨਾਲ ਤੇ ਮੇਰਾ ਕੋਈ ਲੈਣਾ ਦੇਣਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਨਾ ਤੂੰ ਮੇਰੇ ਨਾਲ ਕਦੀ ਆਇਆ, ਨਾ ਤੂੰ ਮੇਰੇ ਨਾਲ ਕਦੀ ਗਿਆ, ਨਾ ਤੇਰੇ ਨਾਲ ਮੇਰਾ ਉੱਠਣ ਨਾ ਬਹਿਣ। ਤੇ ਉਹ ਕਮੈਂਟ ਜਦੋਂ ਕਰੇਗਾ, ਥੱਲੇ ਕਹੇਗਾ ਮੈਨੂੰ ਫਸਾਤਾ ਬਗੀਚਾ ਸਿੰਘ ਨੇ। ਜਾਣੀ ਕਿ ਉਹ ਆਪਣੇ ਆਪ ਨੂੰ ਬੜਾ ਹਾਈ ਹੈਵੀ ਸਮਝਦਾ ਵੀ ਮੈਨੂੰ ਬਗੀਚਾ ਸਿੰਘ ਨੇ ਫੜਾਤਾ ਸੀਗਾ ਜੀ, ਬਗੀਚਾ ਸਿੰਘ ਨੇ ਮੇਰੀ ਚੁਗਲੀ ਲਾਈ ਤੇ ਮੈਂ ਬਗੀਚਾ ਸਿੰਘ ਦੇ ਕਹਿਣ ਤੇ ਮੈਨੂੰ ਪੁਲਿਸ ਚੁੱਕਿਆ। ਤੇ ਉਹ ਮੈਨੂੰ ਲੱਗਦਾ ਵੀ ਸ਼ਾਇਦ ਉਹ ਵਿਚਾਰਾ, ਉਹ ਪੁਲਿਸ ਨੇ ਇਹਨੂੰ ਕਿਹਾ ਹੋਣਾ ਤੇ ਉਹ ਪੁਲਿਸ ਦੀ ਗੱਲ ਮੰਨ ਕੇ ਮੇਰਾ ਨਾਂ ਲਾਈ ਜਾਂਦਾ। ਤੇ ਉਹ ਥੋੜ੍ਹੇ ਦਿਨ ਪਹਿਲਾਂ ਇੱਕ ਫੇਰ ਉਹਨੇ ਫਿਰ ਮੈਨੂੰ ਕਿਹਾ, ਕਹਿੰਦਾ ਮੈਨੂੰ ਇਹ ਤੇਰੇ ਵੱਲੋਂ ਸੁਨੇਹਾ ਆਇਆ ਵੀ ਬਗੀਚਾ ਸਿੰਘ ਨੇ ਕਿਹਾ ਵੀ ਤੈਨੂੰ ਛੱਡਣਾ ਨਹੀਂ, ਤੈਨੂੰ ਮਾਰਨਾ ਹੈ। ਤੇ ਕਹਿੰਦਾ ਵੀ ਹੁਣ ਤੇ ਮੇਰੇ ਪੱਲੇ ਤੂੰ ਪਹਿਲਾਂ ਹੀ ਕੱਖ ਨਹੀਂ ਛੱਡਿਆ, ਵੀ ਪੁਲਿਸ ਨੇ ਬਹੁਤ ਮੈਨੂੰ ਕੁੱਟਿਆ ਤੇ ਪੁਲਿਸ ਨੇ ਪਹਿਲਾਂ ਹੀ ਕੱਖ ਨਹੀਂ ਛੱਡਿਆ, ਹੁਣ ਤੇ ਮੇਰੀ ਲਾਸ਼ ਹੀ ਹੈ, ਹੁਣ ਤੂੰ ਮੇਰੀ ਲਾਸ਼ ਦਾ ਮਾਰ ਕੇ ਕੀ ਕਰੇਗਾ? ਉਹ ਸ਼ਾਇਦ ਵੀ ਉਹਨੂੰ ਕਿਸੇ ਫਿਰ ਉਹ ਜਿਹੜਾ ਬੰਦਾ ਉਹਨੂੰ ਡਰਾ ਰਿਹਾ ਵੀ ਜਾਂ ਜਿਹਨੇ ਦੱਸਿਆ ਹੋਏਗਾ ਵੀ ਤੈਨੂੰ ਬਗੀਚਾ ਸਿੰਘ ਨੇ ਫਸਾਇਆ, ਤੇ ਉਹ ਫਿਰ ਕਹਿੰਦਾ ਹੋਏ ਉਹਨੂੰ ਵੀ ਤੈਨੂੰ ਬਗੀਚਾ ਸਿੰਘ ਨੇ ਮਾਰਨਾ ਹੈ, ਜੋ ਕਿ ਮੈਂ ਕਦੀ ਉਹਦਾ ਜਵਾਬ ਨਹੀਂ ਦਿੱਤਾ, ਕਿਉਂਕਿ ਮੈਨੂੰ ਸੀਰੀਅਸ ਲਿਆ ਹੀ ਨਹੀਂਗਾ, ਕਿਉਂਕਿ ਉਹ ਬੰਦਾ ਹੈ ਹੀ ਨਹੀਂ ਕਿਸੇ, ਨਾ ਤੇ ਕਿਸੇ ਸੰਘਰਸ਼ 'ਚ ਆਉਂਦਾ, ਨਾ ਲੈਣਾ ਦੇਣਾ, ਤੇ ਮੈਂ ਉਹਨੂੰ ਕੀ ਕਹਿਣਾ, ਬਈ ਸ਼ਾਇਦ ਜਾਂ ਉਹ ਮੈਂਟਲ ਤੌਰ ਤੇ ਪਰੇਸ਼ਾਨ ਹੋਵੇ। ਇਹ ਵੀ ਸੀ, ਉਹਨੂੰ ਵੀ ਅਟੈਕ ਟੂਕ ਵੀ ਹੋਇਆ ਸੀਗਾ ਜਦੋਂ ਉਹਨੂੰ ਪੁਲਿਸ ਨੇ ਫੜਿਆ ਸੀ ਨਾ, ਉਦੋਂ ਕਾਫੀ ਉਹਦੇ ਨਾਲ ਹੋਇਆ ਕੋਈ ਗੱਲਬਾਤ। ਤੇ ਇਸ ਤਰ੍ਹਾਂ ਕਈ ਬੰਦੇ ਨੇ ਵੀ ਚੁਗਲੀ ਲਾਉਂਦੇ ਆ, ਪੁਲਿਸ ਦੀ ਗੱਲ ਨੂੰ ਮੰਨਦੇ ਆ। ਤੇ ਹੁਣ ਹੋਇਆ ਬਖਸ਼ੀਸ਼ ਸਿੰਘ ਤੇ ਅਟੈਕ, ਬਖਸ਼ੀਸ਼ ਸਿੰਘ ਤੇ ਅਟੈਕ ਹੋਇਆ ਤੇ ਮੈਂ ਇਹ ਗੱਲ ਆਹਨਾ ਵੀ ਉਹਦੇ ਵਿੱਚ ਜੇ ਅੰਮ੍ਰਿਤਪਾਲ ਦੇ ਪਾਰਟੀ ਦਾ ਨਾਂ ਲੈਣਾ ਤੇ ਬਿਲਕੁਲ ਗਲਤ ਗੱਲ ਆ। ਇਸੇ ਤਰ੍ਹਾਂ ਇਹ ਬਹੁਤ ਮਾੜੀ ਗੱਲ ਹੈ, ਸਰਕਾਰ ਚਾਹੁੰਦੀ ਆ ਇਹ ਆਪੇ ਹੀ ਲੜ ਕੇ ਮਰਨ। ਜਿਹੜੇ ਅਸਲੀ ਕਾਤਲ ਨੇ ਜਾਂ ਅਸਲੀ ਹਮਲਾਵਰ ਨੇ, ਉਹ ਤੇ ਜਾਂਦੇ ਨੇ ਬਚ, ਤੇ ਅਸੀਂ ਆਪਣੇ ਘਰ ਦੇ ਜੀਆਂ ਨੂੰ ਹੀ ਦੋਸ਼ੀ ਬਣਾ ਕੇ ਤੇ ਕਟਹਿਰੇ 'ਚ ਖੜਾ ਕਰ ਦਿੰਦੇ ਆ। ਤੇ ਮੈਂ ਬਾਬਾ ਬਖਸ਼ੀਸ਼ ਸਿੰਘ ਨੂੰ ਵੀ ਕਹਾਂਗਾ ਵੀ ਇਹ ਗੱਲਾਂ ਤੋਂ ਗੁਰੇਜ਼ ਕੀਤਾ ਜਾਵੇ, ਆਪਣਿਆਂ ਦਾ ਨਾਂ ਲੈਣ ਤੋਂ। ਜਿਹੜੇ ਅਸਲੀ ਦੋਸ਼ੀ ਨੇ ਉਹਨਾਂ ਨੂੰ ਫੜਨ ਤੇ ਜ਼ੋਰ ਲਾਇਆ ਜਾਵੇ, ਕਿਉਂਕਿ ਅਸਲੀ ਦੋਸ਼ੀ ਜਿਹੜੇ ਨੇ ਉਹ ਬਚਦੇ ਨੇ। ਹੁਣ ਮੇਰੇ ਤੇ ਦੋ ਤਿੰਨ ਵਾਰੀ ਹਮਲਾ ਹੋ ਗਿਆ, ਮੇਰੀ ਗੱਡੀ ਅੱਗੇ ਮੋਟਰਸਾਈਕਲ ਲਾ ਤੇ ਸ਼ਰੇਆਮ, ਸ਼ਰੇਆਮ ਬੰਦਿਆਂ ਦੀ ਵੀਡੀਓ ਬਣੀਆਂ ਨੇ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਜਿਹੜੀਆਂ ਜਿਹੜੀਆਂ ਵੀ ਘਟਨਾ ਵਾਪਰੀਆਂ, ਉਹਨਾਂ ਬਾਰੇ ਪੁਲਿਸ ਨੂੰ ਦੱਸਿਆ। ਹੁਣ ਮੈਂ ਥੋੜ੍ਹੇ ਦਿਨ ਪਹਿਲਾਂ ਗੱਡੀਆਂ ਜਿਹੜੀਆਂ ਮੇਰਾ ਪਿੱਛਾ ਕਰ ਰਹੀਆਂ ਸੀਗੀਆਂ, ਮੈਂ 112 ਨੰਬਰ ਤੇ ਪੁਲਿਸ ਨੂੰ ਫੋਨ ਕੀਤਾ, ਮੇਰੇ ਕੋਲ ਰਿਕਾਰਡਿੰਗ ਪਈ ਹੈ, ਤੇ ਪੁਲਿਸ ਨੇ ਠੋਕ ਕੇ ਜਵਾਬ ਦਿੱਤਾ, ਕਹਿੰਦੇ ਵੀ ਸਾਡੇ ਕੋਲ ਕੋਈ ਇਹੋ ਜਿਹੀ ਹੈ ਨਹੀਂ ਵੀ ਜਿਹੜੀ ਤੇਰੀ ਰਾਖੀ ਕਰੀਏ, ਜਿੱਥੇ ਤੁਸੀਂ ਹੈਗੇ ਉੱਥੇ ਉੱਥੇ ਰਹਿ ਜਾਓ, ਆਪਣਾ ਬਚਾਅ ਕਰ ਲਓ, ਸਾਡੇ ਕੋਲ ਟਾਈਮ ਨਹੀਂ। ਪੁਲਿਸ ਵਾਲਿਆਂ ਨੇ, ਜਿਹੜਾ 112 ਨੰਬਰ ਹੈ, ਉਹਨਾਂ ਨੇ ਕਿਹਾ, ਮੇਰੇ ਕੋਲ ਰਿਕਾਰਡਿੰਗ ਪਈ ਆ, ਇਹ ਹਿਸਾਬ ਲਾਓ। ਤੇ ਮੈਂ ਉਦੋਂ ਵੀ ਫਿਰ ਜਿੱਥੇ ਜਿਵੇਂ ਹੈ ਸੀ ਆਪਣਾ ਬਚਾਅ ਕੀਤਾ। ਤੇ ਦੂਜੀ ਸਕਾਰਪੀਓ ਗੱਡੀ ਸੀਗੀ ਤੇ ਉਹ ਉਹਨਾਂ ਦਾ, ਉਹ ਲਗਾਤਾਰ ਮੇਰਾ ਪਿੱਛਾ ਕਰ ਰਹੀ ਸੀ। ਇਸ ਤਰ੍ਹਾਂ ਏਜੰਸੀਆਂ ਨੇ ਬੰਦੇ ਲਾਏ ਹੋਏ ਨੇ ਸਾਡੇ ਮਗਰ, ਜਿਹੜੇ ਆਜ਼ਾਦੀ ਦੀ ਗੱਲ ਕਰਦੇ ਨੇ, ਵੀ ਉਹਨਾਂ ਦੀ ਆਵਾਜ਼ ਬੰਦ ਕੀਤੀ ਜਾਏ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਕੁਝ ਹੋਣ ਜਾ ਰਿਹਾ। ਖਾਲਿਸਤਾਨ ਬਣਨ ਦੇ ਵੱਲ ਕੰਮ ਕਦਮ ਵਧ ਰਹੇ ਨੇ ਤੇ ਇਹਨਾਂ ਦਾ ਇਰਾਦਾ ਇਹ ਆ ਵੀ ਜਿਹੜੇ ਬੰਦੇ ਜ਼ਿਆਦੇ ਸਰਗਰਮ ਨੇ ਉਹਨਾਂ ਨੂੰ ਪਹਿਲੋਂ ਹੀ ਟਿਕਾਣੇ ਲਾਇਆ ਜਾਏ।
ਕਿਉਂਕਿ ਸਾਡੇ ਕੋਲ ਨਾ ਦੇਸ਼ ਹੈ, ਨਾ ਸਾਡੇ ਕੋਲ ਕੁਛ ਪ੍ਰਬੰਧ ਹੈ, ਨਾ ਸਾਡੇ ਕੋਲ ਆਪਣੀ ਰਾਖੀ ਵਾਸਤੇ ਕੋਈ ਅਸਲਾ ਹੈ। ਜਿਵੇਂ ਪਾਕਿਸਤਾਨੀਆਂ ਕੋਲ ਫੁੱਲ ਅਸਲਾ ਹੈ, ਅਫਗਾਨਿਸਤਾਨੀਆਂ ਦੇ ਘਰ ਘਰ ਅਸਲਾ ਹੈ। ਉਹ ਜੇ ਪੰਜਾਬ ਵਿੱਚ ਆ ਗਏ ਤੇ ਉਹਨਾਂ ਨੂੰ ਪਤਾ ਨਹੀਂ ਹੈਗਾ। ਜੇ ਕਹੀਏ ਨਾ ਵੀ ਇਹ ਜਿਹੜੇ ਅਫਗਾਨਿਸਤਾਨ ਦੇ ਆਉਣਗੇ ਮੁਸਲਮਾਨ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਸਾਡੇ ਬਾਰੇ ਵੀ ਇਹ ਸਿੱਖ ਕੌਮ ਹੈ ਜਾਂ ਕੌਮ ਹੈ। ਉਹ ਸਾਨੂੰ ਕਈ ਉਹਨਾਂ ਨੂੰ ਇੰਨਾ ਪਤਾ ਨਹੀਂ ਹੈਗਾ, ਉਹਨਾਂ ਨੇ ਆ ਕੇ ਸਾਰਿਆਂ ਨੂੰ ਮਾਰਨਾ ਸ਼ੁਰੂ ਕਰਨਾ ਹੈ ਤੇ ਅੱਗੋਂ ਸਾਡੇ ਕੋਲ ਬਚਾਅ ਕੋਲ ਕੁਝ ਨਹੀਂ, ਕਿਉਂਕਿ ਜਿਨ੍ਹਾਂ ਕੋਲ ਅਸਲਾ ਹੈ, ਉਹ ਸਰਕਾਰੀ ਅਸਲਾ ਜਿਹੜਾ ਜ਼ਿਆਦਾ ਹਿੰਦੂ ਭਰਾਵਾਂ ਕੋਲੇ ਤੇ ਜਾਂ ਜਿਹੜੇ ਜਿਨ੍ਹਾਂ ਕੋਲ ਏਜੰਸੀਆਂ ਨੇ ਜਾਂ ਉਹਨਾਂ ਨੇ ਉਹਨਾਂ ਦਾ ਬਚਾਅ ਕਰਨਾ ਹੈ। ਸਾਡੇ ਵਾਲੇ ਬੰਦਿਆਂ ਦੇ ਕੋਲ ਕੁਝ ਨਹੀਂ ਹੋਣਾ ਤੇ ਇਹਨਾਂ ਨੇ ਭੰਗ ਦੇ ਬਣ ਜਾਣਾ। ਜਿਹੜੇ ਬਹੁਤ ਵੱਡੇ ਵੱਡੇ ਦਗਮਜੇ ਮਾਰਦੇ ਆ ਨਾ ਵੀ ਅਸੀਂ ਚੱਕ ਦਿਆਂਗੇ ਫੱਟੇ, ਅਸੀਂ ਪਹਿਲੋਂ ਲਾਹੌਰ ਤੱਕ ਕਬਜ਼ਾ ਕੀਤਾ ਤੇ ਅਫਗਾਨਿਸਤਾਨ ਤੱਕ ਕਬਜ਼ਾ ਕੀਤਾ, ਉਹਨਾਂ ਕੋਲ ਹਥਿਆਰ ਸਨ, ਉਹ ਲੜਾਕੂ ਸਨ, ਉਹ ਤੁਹਾਡੇ ਵਾਂਗੂ ਏਸੀ ਥੱਲੇ ਨਹੀਂ ਰਹੇ। ਉਹ ਏਸੀ ਥੱਲੇ ਜਿਹੜਾ ਪੈਸੇ ਦੇ ਪੁੱਤ ਨਹੀਂ ਸਨ ਹੈਗੇ, ਉਹ ਲੜਨ ਜਾਣਦੇ ਸੀ ਉਹ ਸਾਡੇ ਸਿੱਖ। ਤੇ ਹੁਣ ਤੇ ਅਸੀਂ ਇੱਕ ਗੱਲ ਗੱਲ ਦੇ ਉੱਤੇ ਤੇ ਹਰੇਕ ਨਾਲ ਆਪਣੇ ਨਾਲ ਲੜ ਪੈਂਦੇ ਆ। ਤੇ ਸਾਡੇ ਕੋਲ ਜੇ ਉਹ ਇਹ ਹਾਲਾਤ ਬਣਦੇ ਤੇ ਹੁਣ ਜਿਹੜੇ ਬੰਦੇ ਗੱਲ ਕਰਨ ਵਾਲੇ ਆ, ਜਿਹੜੇ ਸਮਝਾਉਣ ਵਾਲੇ ਆ ਗੱਲ, ਉਹਨਾਂ ਨੂੰ ਇਹਨਾਂ ਨੇ ਖੁੰਝੇ ਲਾਣਾ ਹੈ, ਜਾਂ ਤੇ ਖੁੰਝੇ ਲਾ ਲੈਣਾ ਜਾਂ ਮਾਰਨਾ ਹੈ। ਖੁੰਝੇ ਲਾ ਤੇ ਜਿਵੇਂ ਹੁਣ ਤੁਸੀਂ ਵੇਖਿਆ ਹੋਣਾ ਸਾਡੇ ਵਰਗਿਆਂ ਨੂੰ ਜਿਵੇਂ ਕਿਵੇਂ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕੁਝ ਬੰਦੇ ਮਾਰੇ ਜਾਂਦੇ, ਕੁਝ ਡਾਊਨ ਕੀਤੇ ਜਾਂਦੇ ਆ, ਜਾਂ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਡਰਾਇਆ ਜਾਂਦਾ ਹੈ। ਹੁਣ ਪੂਰਾ ਸਾਨੂੰ ਡਰਾਉਣ ਤੱਕ ਦੀ ਕੋਸ਼ਿਸ਼ ਕੀਤੀ ਆ ਵੀ ਸਾਰਾ ਕੁਝ ਕਰਕੇ ਵੇਖ ਲਿਆ ਵੀ ਇਹਨਾਂ ਨੂੰ ਡਰਾ ਲਓ ਵੀ ਇਹ ਬੋਲਣੋਂ ਬੰਦ ਹੋ ਜਾਣ। ਸੋ ਇਹ ਹਾਲਾਤ ਨੇ ਤੇ ਬਖਸ਼ੀਸ਼ ਸਿੰਘ ਤੇ ਜਿਹੜਾ ਹਮਲਾ ਹੋਇਆ, ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਇਹਦੇ ਵਿੱਚ ਕਿਤੇ ਨਾ ਕਿਤੇ ਸਰਕਾਰੀ ਏਜੰਸੀਆਂ ਦਾ ਹੱਥ ਹੈ, ਜਿਹਦੇ ਵਿੱਚ ਪ੍ਰਾਈਵੇਟ ਬੰਦਿਆਂ ਦਾ ਮਦਦ ਲਈ ਜਾਂਦੀ ਆ। ਪ੍ਰਾਈਵੇਟ ਜਿਵੇਂ ਹੁਣ ਬਿਸ਼ਨੋਈ ਦਾ ਨਾਂ ਲਿਆ ਜਾਂਦਾ ਹੈ, ਇਹ ਵੀ ਆਪਾਂ ਨੂੰ ਪਤਾ ਵੀ ਬਿਸ਼ਨੋਈ ਹੋ ਸਕਦਾ ਇਹ ਗੱਲ ਨਾ ਕਹਿੰਦਾ ਹੋਵੇ, ਕਿਉਂਕਿ ਉਹ ਜੇਲ੍ਹ 'ਚ ਬੈਠਾ ਹੈ, ਉਹਦੇ ਉੱਤੇ ਕੋਈ ਏਡੀ ਵੱਡੀ ਗੱਲ ਨਹੀਂ ਵੀ ਉਹ ਕਹਿ ਕੇ ਕਰਾ ਰਿਹਾ ਹੋਵੇ। ਪਹਿਲੋਂ ਜਦੋਂ ਪੰਜਾਬ 'ਚ ਲਿਆਂਦਾ ਗਿਆ ਸੀ, ਉਦੋਂ ਪੁਲਿਸ ਨੇ ਕੁਝ ਗੱਲਾਂ ਕਰਾਈਆਂ, ਪਰ ਬਹੁਤੇ ਕੁਝ ਗੱਲਾਂ ਜਿਹੜੀਆਂ ਨੇ ਉਹ ਬੰਦੇ ਬਾਹਰਲੇ ਆਪਣੇ ਨੰਬਰ ਬਣਾਉਣ ਦੇ ਮਾਰੇ ਤੇ ਸਰਕਾਰ ਜਿਹੜੀ ਆ ਆਪਣੇ ਬੰਦੇ ਖੜੇ ਕਰਕੇ, ਆਪਣਾ ਮੋਡਿਊਲ ਖੜਾ ਕਰਕੇ ਉਹ ਤੋਂ ਕੰਮ ਕਰਵਾਉਂਦੀ ਆ। ਤੇ ਬਖਸ਼ੀਸ਼ ਸਿੰਘ ਤੇ ਵੀ ਹਮਲਾ ਇਸ ਤਰ੍ਹਾਂ ਹੋਇਆ। ਤੇ ਜੇ ਇਹਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਨਾਂ ਲਾਇਆ ਜਾਏ ਤੇ ਮੈਨੂੰ ਲੱਗਦਾ ਇਹ ਦੁੱਖ ਦੀ ਗੱਲ ਆ, ਇਹ ਬੜੀ ਘਟੀਆ ਗੱਲ ਤੇ ਮਾੜੀ ਗੱਲ ਆ ਵੀ ਇਸ ਤਰ੍ਹਾਂ ਆਪਣੇ ਬੰਦਿਆਂ ਦੇ ਵਿੱਚ ਨਾਂ ਲੈਣਾ। ਜੇ ਹਰੀਨੋ ਦਾ ਕਤਲ ਹੋਇਆ ਤੇ ਮੈਂ ਬਿਲਕੁਲ ਵੀ ਇਹ ਗੱਲ ਦੇ ਉੱਤੇ ਸਹਿਮਤ ਨਹੀਂ ਵੀ ਉਹ ਕਤਲ ਜਿਹੜਾ ਹੈ ਅੰਮ੍ਰਿਤਪਾਲ ਸਿੰਘ ਹੋਣਾਂ ਕਰਾਇਆ ਹੋਵੇ, ਇਸ ਗੱਲ ਨਾਲ ਮੈਂ ਸਹਿਮਤ ਬਿਲਕੁਲ ਨਹੀਂ ਹੈਗਾ। ਬਖਸ਼ੀਸ਼ ਸਿੰਘ ਮੇਰਾ ਕੇਸ ਵੱਲ ਰਿਹਾ, ਸਾਡੇ ਇਕੱਠਿਆਂ ਦੇ ਕੇਸ ਪਿਆ, ਠੀਕ ਹੈ, ਅਸੀਂ ਇਕੱਠੇ ਜੇਲ੍ਹ ਰਹੇ ਹਾਂ, ਲੰਮਾ ਸਮੇਂ ਤੁਹਾਡਾ ਪਿਆਰ ਹੈ। ਪਰ ਜ਼ਰੂਰੀ ਨਹੀਂ ਹੁੰਦਾ ਵੀ ਜੇ ਅਸੀਂ ਉਹਦੇ ਇਕੱਠੇ ਰਹਿੰਦੇ ਹੋਏ ਤੇ ਸਾਡੇ ਵਿਚਾਰ ਵੀ ਕਈ ਇਕੱਠੇ ਹੋਣ। ਸਾਡੇ ਕਈ ਹੋ ਸਕਦਾ ਕਈ ਵਿਚਾਰ ਸਾਡੇ ਮੇਲ ਨਹੀਂ ਖਾਂਦੇ, ਉਹਦੇ ਵਿਚਾਰ ਆਪਣੇ ਹੋਣਗੇ, ਮੇਰੇ ਵਿਚਾਰ ਆਪਣੇ ਆ, ਠੀਕ ਆ, ਪਰ ਸਾਡਾ ਪਿਆਰ ਆਪਸ 'ਚ ਹੈਗਾ। ਪਰ ਜਿਹੜੀ ਗੱਲ ਜੇ ਕਹੀਏ ਵੀ ਅੰਮ੍ਰਿਤਪਾਲ ਦਾ ਨਾਂ ਲਿਆ ਜਾਏ, ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਵੀ ਅੰਮ੍ਰਿਤਪਾਲ ਜਿਹੜਾ ਹੈ ਜਾਂ ਉਹਦੀ ਟੀਮ ਜਿਹੜੀ ਆ ਉਹ ਕਿਤੇ ਹਮਲਾ ਕਰਾ ਸਕਦੀ ਆ ਜਾਂ ਆਪਣੇ ਬੰਦੇ ਨੂੰ ਮਰਾ ਸਕਦੀ ਆ। ਇਹੋ ਜਿਹੀ ਗੱਲ ਨਹੀਂ ਹੋ ਸਕਦੀ। ਇਹ ਗੱਲਾਂ ਸਾਨੂੰ ਸੋਚਣੀਆਂ ਪੈਣੀਆਂ।
ਬਹੁਤ ਗੱਲਾਂ ਨੇ, ਇਹ ਗੱਲਾਂ ਸਾਨੂੰ ਕਿਉਂ ਨਹੀਂ ਸਮਝ ਤੱਕ ਆਈ? ਇੰਨਾ ਚਿਰ ਸੰਘਰਸ਼ ਵਿੱਚ ਰਹਿ ਕੇ ਸਾਨੂੰ ਕੱਲੀ ਕੱਲੀ ਇਹਨਾਂ ਦੀਆਂ ਗੱਲਾਂ, ਪਾਲਿਸੀਆਂ ਜਿਹੜੀਆਂ ਨੇ ਏਜੰਸੀਆਂ ਦੀਆਂ ਪਤਾ ਲੱਗਦੀਆਂ, ਹਰੇਕ ਗੱਲ ਦੀ ਪਾਲਿਸੀ ਦਾ ਪਤਾ ਲੱਗਦਾ ਹੈ ਵੀ ਸਰਕਾਰਾਂ ਕਿਵੇਂ ਚੱਲਦੀਆਂ, ਕਿਵੇਂ ਆਪਣੇ ਨੂੰ ਇੱਕ ਦੂਜੇ ਦੁਸ਼ਮਣ ਬਣਾ ਦਿੰਦੀਆਂ, ਕਿਵੇਂ ਕਹਿ ਕੇ ਮੈਨੂੰ ਹੌਸਲਾ ਕਹਿੰਦੀਆਂ, ਹੁਣ ਤੈਨੂੰ ਫਲਾਣਾ ਬੰਦਾ ਮਰਵਾ ਰਿਹਾ ਹੈ, ਅਸੀਂ ਤੈਨੂੰ ਛੱਡ ਦੇਣਾ ਸੀ, ਤੇਰੇ ਫਲਾਣਾ ਆਪਣਾ ਬੰਦਾ ਹੀ ਤੈਨੂੰ ਕਹਿੰਦਾ ਵੀ ਪਰਚਾ ਹੋਣਾ ਚਾਹੀਦਾ ਹੈ। ਹੋ ਸਕਦਾ ਮੈਨੂੰ ਕਿਹਾ ਹੋਵੇ, ਪਰ ਮੈਂ ਪਰਵਾਹ ਨਹੀਂ ਕੀਤੀ। ਮੈਨੂੰ ਪਤਾ ਹੈ ਵੀ ਜਿੰਨਾ ਚਿਰ ਮੇਰੇ ਸਾਹਮਣੇ ਕਲੀਅਰ ਨਾ ਹੋਵੇ, ਮੈਂ ਕਿਵੇਂ ਮੰਨਾਂ ਇਹਨਾਂ ਦੀ। ਪੁਲਿਸ ਦੀ ਗੱਲ ਤੇ ਮੰਨਣਾ ਜਿਹੜੀ ਆ, ਉਹ ਬੇਵਕੂਫੀ ਆ, ਜੇ ਪੁਲਿਸ ਦੀ ਗੱਲਾਂ ਜਿਹੜੀਆਂ ਮੰਨਣਾ, ਕਿਉਂਕਿ ਪੁਲਿਸ ਨੇ ਤੇ ਤੁਹਾਨੂੰ ਗਲਤ ਪ੍ਰਚਾਰ ਕਰਕੇ ਤੇ ਹੁਣ ਪੁਲਿਸ ਕਈਆਂ ਨੂੰ ਕਹਿ ਦਿੰਦੀ ਹੈ ਬਗੀਚਾ ਸਿੰਘ ਕੋਲ ਬੜਾ ਪੈਸਾ ਆਉਂਦਾ ਹੈ, ਤੇ ਉਹ ਜਿਹੜੇ ਸਾਡੇ ਆਪਣੇ ਗੁਰਸਿੱਖ ਨੇ ਉਹੀ ਅੱਗੋਂ ਫਿਰ ਪ੍ਰਚਾਰ ਕਰਦੇ ਨੇ, ਬੜਾ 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 ਬਾਹਰੋਂ ਪੈਸਾ ਆ ਰਿਹਾ ਇਹਨੂੰ, ਇਹਨੂੰ ਤੇ ਪੈਸੇ ਬੜਾ ਆ ਰਿਹਾ, ਇਹ ਤੇ ਅਸੀਂ ਤੇ ਇਹਨੂੰ ਸਮਝਦੇ ਹਾਂ ਵੀ ਇਹ ਕੌਮ ਲਈ ਕਰ ਰਿਹਾ, ਇਹਨੂੰ ਤੇ ਪੈਸੇ ਬਾਹਰ ਰਿਹਾ। ਉਹਨਾਂ ਨੂੰ ਇਹ ਨਹੀਂ ਵੀ ਕੌਮ ਲਈ ਕੁਝ ਕਰ ਰਿਹਾ, ਉਹਨਾਂ ਨੂੰ ਇਹ ਦੁੱਖ ਹੋ ਜਾਂਦਾ ਵੀ ਇਹ ਕੋਲ ਪੈਸਾ ਕਿਉਂ ਆ ਰਿਹਾ। ਵੀ ਇਹ ਬਗੀਚਾ ਸਿੰਘ ਚਾਹੀਦਾ ਸੀ, ਪੈਰੀਂ ਚੱਪਲ ਹੁੰਦੀ ਜਾਂ ਟੁੱਟਾ ਜਿਹਾ ਸਾਈਕਲ ਹੁੰਦਾ ਜਾਂ ਮੋਟਰਸਾਈਕਲ ਹੁੰਦਾ ਤੇ ਉੱਤੇ ਤੁਰਦਾ ਹੁੰਦਾ ਤੇ ਕੋਈ ਗੱਡੀ ਨਾ ਹੁੰਦੀ ਤੇ ਇਹ ਸੰਘਰਸ਼ ਕਰਦਾ ਹੁੰਦਾ ਤੇ ਪੁਲਿਸ ਇਹਨੂੰ ਫੜਦੀ ਤੇ ਜਾਂ ਫਿਰ ਇਹਦਾ ਨਾਂ ਹੁੰਦਾ ਤੇ ਜਾਂ ਇਹ ਕਿਸੇ ਨੂੰ ਮਾਰਦਾ ਹੁੰਦਾ ਤੇ ਫੇਰ ਕਹਿਣਾ ਸੀ ਸਾਡਾ ਸੂਰਮਾ ਯੋਧਾ ਹੈ। ਵੀ ਜੇ ਇਹਦੇ ਕੋਲ ਗੱਡੀ ਆ ਗਈ ਜਾਂ ਇਹਦੇ ਕੋਲ ਕੱਪੜੇ ਵਧੀਆ ਪਾਏ ਨੇ, ਫਿਰ ਤੇ ਇਹ ਤੇ ਬੜਾ ਮਾੜਾ ਕੰਮ ਹੈ। ਸੀ ਇੱਕ ਬੰਦਾ ਗੱਲਾਂ ਗੱਲਾਂ ਕਹਿ ਰਿਹਾ ਸੀ, ਅਸੀਂ ਤੇ ਜਦੋਂ ਤੁਸੀਂ ਸਰਸੇ ਵਾਲੇ ਤੇ ਹਮਲਾ ਕੀਤਾ, ਕਹਿੰਦੇ ਸਾਨੂੰ ਉਦੋਂ ਬੜਾ ਤੁਹਾਡੇ ਤੇ ਮਾਣ ਹੋਇਆ, ਪਰ ਜਦੋਂ ਸਾਨੂੰ ਪਤਾ ਲੱਗਾ ਵੀ ਤੁਹਾਨੂੰ ਪੈਸੇ ਆਉਂਦੇ ਨੇ ਤੇ ਸਾਡਾ ਉਦੋਂ ਸਾਰਾ ਦਿਲ ਟੁੱਟ ਗਿਆ। <laughs> ਉਦੋਂ ਦਿਲ ਟੁੱਟ ਗਿਆ ਜਦੋਂ ਸਾਨੂੰ ਪਤਾ ਲੱਗਾ ਤੁਹਾਨੂੰ ਬਾਹਰੋਂ ਪੈਸੇ ਆਉਂਦੇ ਨੇ। ਇਸ ਤਰ੍ਹਾਂ ਦੇ ਸਾਡੇ ਸਿੱਖ ਨੇ। ਉਹ ਜੋ ਪੁਲਿਸ ਕਹਿੰਦੀ ਹੈ, ਉਹ ਲੋਕ ਸਾਡੀ ਗੱਲ ਉਹੀ ਗੱਲ ਮੰਨਦੇ ਆ ਵੀ ਇਹਨਾਂ ਨੂੰ ਬਾਹਰੋਂ ਪੈਸੇ ਆਉਂਦੇ ਆ ਤੇ ਸਾਡੇ ਬੰਦੇ ਪ੍ਰਚਾਰ ਕਰਦੇ ਆ। ਸੋ ਇਸ ਕਰਕੇ ਅਸਲੀਅਤ ਜਿਹੜੀ ਆ ਬਖਸ਼ੀਸ਼ ਸਿੰਘ ਦੇ ਹਮਲੇ ਦੀ, ਉਹ ਅਸਲੀਅਤ ਇਹ ਆ ਕਿ ਇਹ ਏਜੰਸੀਆਂ ਕਰਾਉਂਦੀਆਂ ਤੇ ਪ੍ਰਾਈਵੇਟ ਬੰਦਿਆਂ ਤੋਂ ਕਰਾਉਂਦੀਆਂ ਨੇ ਤੇ ਨਾਂ ਜਿਹੜਾ ਉਹ ਬੰਦਿਆਂ ਆਪਣਿਆਂ ਦਾ ਲੈ ਕੇ ਜਾਂ ਕਿਸੇ ਤਰੀਕੇ ਨਾਲ ਉਹਨਾਂ ਨੂੰ ਲਿਸਟ ਬਣ ਗਈ ਆ। ਲਿਸਟਾਂ ਲੁਸਟਾਂ ਵਾਲੀ ਗੱਲ ਬਿਲਕੁਲ ਝੂਠੀ ਹੈ, ਬਿਲਕੁਲ ਕੋਈ ਕਿਸੇ 20 ਬੰਦਿਆਂ ਦੀ ਲਿਸਟ ਨਹੀਂ ਬਣੀ, ਕੋਈ ਕੁਛ ਨਹੀਂ। ਇਹ ਗੱਲਾਂ ਜਿਹੜੀਆਂ ਨੇ ਝੂਠੀਆਂ ਨੇ। ਇਹ ਗੱਲਾਂ ਦਾ ਵਿਸ਼ਵਾਸ ਕਰਨਾ ਵੀ ਮੈਨੂੰ ਲੱਗਦਾ ਵੀ ਹਾਸੋਹੀਣੀਆਂ ਗੱਲਾਂ ਲੱਗਦੀਆਂ ਨੇ। ਮੈਂ ਹੈਰਾਨ ਆ ਵੀ ਇਹੋ ਜਿਹੀਆਂ ਗੱਲਾਂ ਤੇ ਸਾਡੇ ਬੰਦੇ ਜਿਹੜੇ ਇੰਟੈਲੀਜੈਂਟ ਬੰਦੇ ਨੇ, ਜਿਨ੍ਹਾਂ ਨੇ ਸੰਘਰਸ਼ ਹੰਢਾਇਆ ਹੈ, ਉਹ ਕਿਵੇਂ ਵਿਸ਼ਵਾਸ ਕਰ ਲੈਂਦੇ ਆ ਵੀ ਲਿਸਟਾਂ ਤਿਆਰ ਹੋ ਗਈਆਂ। ਲਿਸਟ ਤਿਆਰ ਹੋਣ ਨੂੰ ਵੀ ਦੱਸ ਵੀ ਹੈ ਵੀ ਆਪਣੇ ਬੰਦਿਆਂ ਨੂੰ ਮਾਰਨ ਵਾਸਤੇ ਲਿਸਟਾਂ ਤਿਆਰ ਹੋ ਗਈਆਂ ਨੇ, ਪਹਿਲੋਂ ਆਪਣੇ ਬੰਦੇ ਮਾਰੋ। ਇਹ ਕਿੱਧਰ ਦੀ ਖੇਡਾਂ ਨੇ ਇਹ ਜਿਹੀਆਂ? ਲਿਸਟਾਂ ਸਰਕਾਰ ਜ਼ਰੂਰ ਤਿਆਰ ਕਰ ਸਕਦੀ ਆ, ਸਰਕਾਰ ਲਿਸਟਾਂ ਤਿਆਰ ਕਰਕੇ ਤੇ ਨਾਂ ਦੂਜਿਆਂ ਦਾ ਲਾ ਸਕਦੀ ਆ, ਇਹ ਗੱਲਾਂ ਹੋ ਸਕਦੀਆਂ ਨੇ। ਪਰ ਜੇ ਕਹੀਏ ਵੀ ਸਾਡੇ ਆਪਣੇ ਬੰਦਿਆਂ ਨੇ, ਅੰਮ੍ਰਿਤਪਾਲ ਹੋਣਾਂ ਨੇ ਲਿਸਟਾਂ ਤਿਆਰ ਕੀਤੀਆਂ ਬੰਦੇ ਮਾਰਨ ਲਈ, ਇਹ ਬਿਲਕੁਲ ਵੀ ਭੋਰਾ ਸੱਚਾਈ ਨਹੀਂ ਇਹ 'ਚ। ਹੋ ਸਕਦਾ ਮੇਰੀ ਵੀ ਅੰਮ੍ਰਿਤਪਾਲ ਨਾਲ ਬਹੁਤ ਗੱਲਾਂ ਨਾਲ ਮੇਰੇ ਸਹਿਮਤੀ ਨਹੀਂ ਹੈਗੀ, ਬਹੁਤ ਗੱਲਾਂ ਨਾਲ ਸਹਿਮਤੀ ਨਹੀਂ ਹੋ ਸਕਦੀ, ਪਰ ਇਹ ਨਹੀਂ ਹੈਗਾ ਵੀ ਉਹ ਬੰਦੇ ਮਰਾਉਣੇ ਸ਼ੁਰੂ ਕਰ ਦੂਗਾ, ਉਹ ਆਪਣੇ ਬੰਦੇ ਮਾਰਨੇ ਸ਼ੁਰੂ ਕਰ ਦੂਗਾ। ਇਹ ਗੱਲਾਂ ਜਿਹੜੀਆਂ ਨੇ, ਇਹਨਾਂ 'ਚ ਕੋਈ ਤੁਕ ਕੋਈ ਨਹੀਂ ਹੈਗਾ। ਅਸਲੀਅਤ ਸਮਝੋ। ਸੋ ਹੁਣ ਮੇਰੇ ਤੇ ਹਮਲੇ ਹੋਏ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਬੜਾ ਕੁਝ ਹੋਇਆ। ਸਰਕਾਰ ਨੂੰ ਪਤਾ ਸਾਰਾ ਕੁਝ ਲੱਗ ਗਿਆ, ਪਰ ਗਨਮੈਨ ਕਹਿੰਦੇ ਤੈਨੂੰ ਤਾਂ ਦਿਆਂਗੇ, ਸਾਨੂੰ ਪੈਸੇ ਦੇ, ਉਹਦੀ ਤਨਖਾਹ ਦੇ। ਮੈਂ ਤਨਖਾਹ ਦੇ ਨਹੀਂ ਸਕਦਾ, ਮੈਂ ਕਿੱਥੋਂ ਤਨਖਾਹ ਦੇਵਾਂ? ਫਿਰ ਐਵੇਂ ਪ੍ਰਾਈਵੇਟ ਮੈਂ ਰੱਖ ਲੈਂਦਾ ਜਿਵੇਂ ਮੇਰੇ ਕੋਲ ਪੈਸੇ ਹੁੰਦੇ, ਤੇ ਪ੍ਰਾਈਵੇਟ ਰੱਖਣ ਜੋਗੇ ਵੀ ਤਨਖਾਹ ਤੇ ਦੇ ਨਹੀਂ ਸਕਦੇ, ਕਿੱਥੋਂ ਰੱਖੀਏ ਪੈਸੇ? ਇਹ ਸਾਡੇ ਤੱਕ, ਮੈਂ ਬਿਜ਼ਨਸ ਕਰਦਾ, ਇੱਕ ਵਿਹਲਾ ਬੰਦਾ ਨਹੀਂ ਗਾ ਮੈਂ, ਫਿਰ ਵੀ ਕੰਮ ਹੀ ਕਰਦਾ ਆਪਣਾ, ਤੇ ਫਿਰ ਵੀ ਸਾਡਾ ਪੂਰਾ ਨਹੀਂ ਪੜਦਾ।
ਤੇ ਫਿਰ ਇਹ ਇੱਕ ਜੇ ਹੁਣ ਗਨਮੈਨ ਰੱਖ ਕੇ ਉਹਦਾ ਖਰਚੇ ਆਪਣੇ ਪੱਲਿਓਂ ਦਿਆਂਗੇ ਤੇ ਫਿਰ ਇਹ ਕੌਮ ਦੀ ਸੇਵਾ ਕਿੱਥੋਂ ਕਰ ਲਾਂਗੇ ਅਸੀਂ? ਤੇਲ ਫੂਕ ਕੇ ਹਰੇਕ ਥਾਂ ਜਾਇਆ ਜਾਣਾ ਵੀ ਬੜਾ ਔਖਾ ਹੈ। ਤੇ ਜਿਹੜੇ ਬੜੀਆਂ ਢੀਂਗਾਂ ਮਾਰਦੇ ਨੇ ਬਾਹਰੋਂ, ਜਥੇਬੰਦੀਆਂ ਪੈਸੇ ਪਾਉਂਦੀਆਂ, ਕੋਈ ਜਥੇਬੰਦੀ ਕਹਿ ਕੇ ਵਿਖਾ ਦੇ, ਕਈ ਵਾਰੀ ਕਿਹਾ, ਕੋਈ ਜਥੇਬੰਦੀ ਕਹਿ ਦੇ ਵੀ ਸਾਨੂੰ ਜਿਹੜੇ ਹਰ ਮਹੀਨੇ ਪੈਸੇ ਭੇਜਦੀ ਕੋਈ। ਇਹ ਸਭ ਝੂਠੀਆਂ ਗੱਲਾਂ ਨੇ। ਮਿਹਨਤ ਕਰਕੇ ਕਮਾ ਲਈਦੇ ਨੇ ਪੈਸੇ, ਆਪਣੇ ਬਿਜ਼ਨਸ ਕਰਕੇ ਪੈਸੇ ਕਮਾਈਦੇ ਨੇ। ਕੋਈ ਵੀਰ ਹੈਗੇ ਆ ਬਾਹਰੋਂ ਜਿਹੜੇ ਕਦੀ ਕਦੀ ਮਹੀਨੇ ਬਾਅਦ, ਸਾਲ ਬਾਅਦ, ਕਦੀ ਕੋਈ ਜਿਹੜਾ ਮਨ 'ਚ ਮਿਹਰ ਪਿਆ, ਕਦੀ ਇੱਕ ਵਾਰੀ ਭੇਜ ਦੇ ਜਿਹੜਾ, ਕਿਉਂਕਿ ਖਰਚੇ ਤੇ ਬੜੇ ਹੁੰਦੇ ਨੇ, ਪਤਾ ਹੀ ਹੈ, ਪਰ ਇਹ ਨਹੀਂ ਕਿ ਸਾਡੀ ਤਨਖਾਹਾਂ ਲੱਗੀਆਂ ਵੀ ਹਰ ਮਹੀਨੇ ਇੰਨੇ ਇੰਨੇ ਪੈਸੇ ਆ ਰਹੇ ਸਾਡੇ ਕੋਲ। ਤੇ ਜੇ ਬਿਜ਼ਨਸ ਨਾ ਕਰਦੇ ਹੁੰਦੇ ਫਿਰ ਤੇ ਗੱਲਾਂ ਕਰਦੇ। ਜੇ ਅਸੀਂ ਬਿਜ਼ਨਸ ਕਰਦੇ ਹੁੰਦੇ ਤੇ ਕੌਮ ਦੇ ਸੰਘਰਸ਼ 'ਚ ਨਾ ਪਏ ਹੁੰਦੇ ਤੇ ਭਾਵੇਂ ਅਸੀਂ ਜਿੰਨੀ ਮਰਜ਼ੀ ਤਰੱਕੀ ਕਰ ਲੈਂਦੇ, ਕਿਸੇ ਨੇ ਬੋਲਣਾ ਨਹੀਂ ਸੀ, ਕਿਸੇ ਨੇ ਅਸੀਂ ਨਹੀਂ ਕਹਿਣਾ ਵੀ ਬਗੀਚਾ ਸਿੰਘ ਜੀ ਕੋਲ ਬਾਹਰੋਂ ਪੈਸੇ ਆ ਰਹੇ ਆ। ਫਿਰ ਕਹਿਣਾ ਸੀ ਬੜੀ ਤਰੱਕੀ ਕਰ ਰਿਹਾ ਮੁੰਡਾ, ਵੀ ਬਹੁਤ ਬਹੁਤ ਮਿਹਨਤ ਕੀਤੀ, ਵੀ ਬੜੀ ਮਿਹਨਤ ਕੀਤੀ ਤੇ ਅੱਜ ਇੰਨੀ ਤਰੱਕੀ ਕਰ ਗਿਆ। ਤੇ ਜੇ ਮੈਂ ਕੌਮ ਦੇ ਲਈ ਸੇਵਾ ਕੀਤੀ, ਉਹਦੇ ਵਿੱਚ ਆਪਣਾ ਯੋਗਦਾਨ ਪਾਇਆ, ਆਪਣਾ ਨੁਕਸਾਨ ਕਰਾਇਆ, ਤੇ ਫਿਰ ਸਾਡੇ ਸਿੱਖਾਂ ਨੂੰ ਹੀ ਇਹ ਗੱਲ ਦੀ ਅਲਰਜੀ ਹੁੰਦੀ ਵੀ ਇਹਨੇ ਗੱਡੀ ਕਿਉਂ ਲਿਆਂਦੀ, ਇਹਦੇ ਕੋਲ ਵਧੀਆ ਕੱਪੜੇ ਕਿਉਂ ਪਾ ਲਏ ਇਹਨੇ, ਇਹ ਚੰਗਾ ਬਣ ਠਣ ਕੇ ਕਿਉਂ ਰਹਿੰਦਾ, ਤੇ ਇਹ ਬਾਹਰੋਂ ਪੈਸੇ ਆਉਂਦੇ ਆ। ਉਹ ਤੇ ਤਕਲੀਫ ਆ ਜਾਂਦੀ ਵੀ ਜੇ ਕੌਮ ਦੇ ਸੰਘਰਸ਼ ਕਰ ਰਹੇ ਹਾਂ ਤਾਂ ਕਰਕੇ। ਜੇ ਨਾ ਕਰਦਾ ਹੁੰਦਾ ਤੇ ਫਿਰ ਕੋਈ ਤਕਲੀਫ ਨਹੀਂ ਸੀ, ਜਿੰਨਾ ਮਰਜ਼ੀ ਮੈਂ ਤਰੱਕੀ ਕਰ ਲੈਂਦਾ। ਸੋ ਆਹ ਗੱਲਾਂ ਨੇ, ਇਹ ਚੀਜ਼ਾਂ ਤੋਂ ਬਚ ਕੇ ਰਹੋ। ਅਸਲੀਅਤ ਜਿਹੜੀ ਸਾਹਮਣੇ ਆ, ਤੁਹਾਨੂੰ ਦੱਸਤੀ ਆ ਵੀ ਇਹਦੇ ਵਿੱਚ ਐਵੇਂ ਅੰਮ੍ਰਿਤਪਾਲ ਸਿੰਘ ਦਾ ਨਾਂ ਲਾਣਾ ਇੱਕ ਬਿਲਕੁਲ ਗਲਤ ਗੱਲ ਆ। ਬਖਸ਼ੀਸ਼ ਸਿੰਘ ਤੇ ਜਿਹੜਾ ਹਮਲਾ ਹੋਇਆ, ਉਹ ਏਜੰਸੀਆਂ ਦੀ ਆਪਣੀ ਸਾਜ਼ਿਸ਼ ਹੋ ਸਕਦੀ ਆ, ਪ੍ਰਾਈਵੇਟ ਬੰਦਿਆਂ ਤੋਂ ਕਰਾਇਆ ਹੋ ਸਕਦਾ। ਤੇ ਇਹ ਮੇਰੇ ਮਗਰ ਕਈ ਦਿਨਾਂ ਤੋਂ ਲੱਗੇ ਸੀਗੇ, ਮੈਂ ਬਚ ਕੇ ਰਿਹਾ ਵਾਂ। ਮੈਂ ਫਿਰ ਦੋ ਤਿੰਨ ਦਿਨ ਦਫ਼ਤਰ ਚੋਂ ਬਾਹਰ ਹੀ ਨਹੀਂ ਨਿਕਲਿਆ, ਕਿਉਂਕਿ ਸਾਡੇ ਕੋਲ ਕਿਹੜਾ ਅਸਲਾ ਦਿੰਦੇ ਨੇ ਸਾਨੂੰ ਇਹ, ਨਾ ਸਾਡੇ ਲਾਇਸੈਂਸ ਬਣਾਉਂਦੇ ਨੇ। ਜੇ ਲਾਇਸੈਂਸ ਬਣਾਉਣ ਨੂੰ ਕਹਿੰਦੇ ਆ ਤੇ ਬਿਲਕੁਲ ਵੀ ਸਾਨੂੰ ਲਾਇਸੈਂਸ ਬਣਾ ਕੇ ਨਹੀਂ ਦੇ ਰਹੇ। ਸਾਨੂੰ ਤੇ ਮਰਾਣਾ ਚਾਹੁੰਦੇ ਨੇ। ਮੈਂ ਹੁਣ ਬਾਰ-ਬਾਰ ਕਹਿ ਰਿਹਾ ਵੀ ਸਾਨੂੰ ਮਰਾਣਾ ਚਾਹੁੰਦੇ ਆ। ਮੈਨੂੰ ਜਦੋਂ ਪੁੱਛਗਿੱਛ ਹੋ ਰਹੀ ਸੀ ਨਾ ਮੇਰੀ ਇੱਥੇ ਕੈਥਲ ਖੜਿਆ, ਮੈਨੂੰ ਇਹ ਜਿਹੜੀਆਂ ਮੈਨੂੰ ਕਾਲਾਂ ਆਈਆਂ ਸੀਗੀਆਂ ਧਮਕੀ ਦੀਆਂ, ਤੇ ਰੀਡਰ ਦੇ ਨਾਲ ਜਿਹੜਾ ਡੀਐਸਪੀ ਦਾ ਰੀਡਰ ਸੀ, ਉਹਦੇ ਨਾਲ ਇੱਕ ਮੁਲਾਜ਼ਮ ਬੈਠਾ, ਕਹਿੰਦਾ ਜੇ ਬਿਸ਼ਨੋਈ ਦੋ ਤਿੰਨ ਤੁਹਾਡੇ ਵਰਗੇ ਸਿੱਖਾਂ ਨੂੰ ਮਾਰ ਵੀ ਦੇਗਾ ਤਾਂ ਕੋਈ ਫਰਕ ਨਹੀਂ ਪੈ ਚੱਲਿਆ। ਇਹ ਹਰਿਆਣਾ ਪੁਲਿਸ ਦੇ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ, ਉਹਨਾਂ ਦੀ ਸੋਚ ਏ, ਉਹਨਾਂ ਦੀ ਸਿੱਖਾਂ ਪ੍ਰਤੀ ਇਹ ਸੋਚ ਏ। ਕਹਿੰਦਾ ਜੇ ਦੋ ਤਿੰਨ ਸਿੱਖਾਂ ਨੂੰ ਮਾਰ ਵੀ ਦੇਗਾ ਤੇਰੇ ਵਰਗਿਆਂ ਨੂੰ ਤਾਂ ਕੋਈ ਫਰਕ ਨਹੀਂ ਪੈ ਚੱਲਿਆ, ਬਿਸ਼ਨੋਈ ਮਾਰ ਦੇਗਾ ਤੇ। ਇਹ ਸਾਨੂੰ ਮਾਰਨ ਨੂੰ ਤਿਆਰ ਨੇ, ਸਾਡੀ ਰੱਖਿਆ ਕਰਨ ਦੀ ਬੜੀ ਦੂਰ ਦੀ ਗੱਲ ਆ, ਸਾਡੀ ਰੱਖਿਆ ਤਾਂ ਬਹੁਤ ਕਰਨ ਦੀ ਦੂਰ ਗੱਲ ਆ। ਇਸ ਕਰਕੇ ਧਿਆਨ ਰੱਖੋ, ਇਹਨਾਂ ਤੇ ਵਿਸ਼ਵਾਸ ਨਾ ਕਰੋ ਵੀ ਤੁਹਾਨੂੰ ਪੁਲਿਸ ਬਚਾ ਲੇਗੀ। ਮੈਂ ਤੇ ਫੋਨ ਕਰਕੇ ਵੇਖ ਲਿਆ 112 ਨੰਬਰ ਤੇ, ਉਹਨਾਂ ਨੇ ਠੋਕ ਕੇ ਜਵਾਬ ਦਿੱਤਾ ਮੈਨੂੰ। ਤੇ ਪੰਜਾਬ ਪੁਲਿਸ ਵਾਲਿਓ, ਤੁਸੀਂ ਜੋ ਮਰਜ਼ੀ ਚਾਪਲੂਸੀ ਕਰੀ ਜਾਓ ਦੀ ਕੇਜਰੀਵਾਲ ਦੀ, ਜਦੋਂ ਹਮਲੇ ਹੋਏ, ਹੁਣ ਪਾਕਿਸਤਾਨ ਦੇ ਉੱਤੇ ਹਮਲੇ ਤਾਲਿਬਾਨ ਕਰ ਰਿਹਾ, ਤਾਲਿਬਾਨ ਨੇ ਹਮਲੇ ਕਰਦੇ ਪਾਕਿਸਤਾਨ ਤੇ, ਜਦੋਂ ਇੱਧਰ ਇੰਡੀਆ 'ਚ ਕਰ ਲਿਆ, ਪੰਜਾਬ ਤੇ ਆ ਗਏ ਤੇ ਪੰਜਾਬੀਆਂ ਦੇ ਕੋਲ ਕੁਝ ਵੀ ਨਹੀਂ ਹੈਗਾ ਵੀ ਜਿਹੜੇ ਉਹਨਾਂ ਦੇ ਅੱਗੋਂ ਉਹਨਾਂ ਦਾ ਹਮਲਾ ਕਰ ਲੈਣਗੇ। ਉਹਨਾਂ ਕੋਲ ਬਹੁਤ ਵੱਡੇ ਵੱਡੇ ਅਸਾਲਟਾਂ ਨੇ, ਉਹਨਾਂ ਕੋਲ ਅਮਰੀਕਾ ਦਾ ਅਸਲਾ ਵੀ ਹੈਗਾ, ਉਹਨਾਂ ਕੋਲ ਰੂਸ ਵਾਲਿਆਂ ਦਾ ਵੀ ਅਸਲਾ ਹੈਗਾ। ਤੇ ਇੰਡੀਆ ਵਾਲਿਆਂ ਨੇ ਕੁਛ ਨਹੀਂ ਕੋਈ ਕਰਨਾ ਤੇ ਤੁਹਾਡੇ ਘਰਾਂ ਦੇ ਕਬਜ਼ੇ ਕਰ ਲਏ ਨਾ, ਤੇ ਜੇ ਸਾਡੇ ਤੋਂ ਪਰਿਵਾਰਾਂ ਦੇ ਬੇਪਤੀਆਂ ਹੋ ਗਈਆਂ ਤੇ ਮਰ ਜਾਓਗੇ। ਇਹ ਤੁਹਾਡਾ ਇਤਿਹਾਸ ਬਣਿਆ ਹੋਣਾ ਗਰਕ ਹੋ ਜਾਏਗਾ ਸਾਰਾ ਜਿਹੜਾ ਪਹਿਲਾਂ ਇਤਿਹਾਸ ਬਣਿਆ, ਕਿਉਂਕਿ ਤੁਹਾਡੇ ਕੋਲ ਆਪਣੀ ਸੇਫਟੀ ਵਾਸਤੇ ਕੁਛ ਵੀ ਨਹੀਂ ਹੈਗਾ।
ਇਹ ਮੇਰੀ ਗੱਲ ਦਾ ਧਿਆਨ ਕਰ ਲਿਆ ਜੇ, ਕਿਉਂਕਿ ਉਹ ਕਿਸੇ ਦੇ ਸੱਕੇ ਨਹੀਂ ਹੈਗੇ। ਜੇ ਕਹੋ ਨਾ ਵੀ ਜਿਹੜੇ ਅਫਗਾਨਿਸਤਾਨ ਵਾਲੇ ਆਉਣਗੇ ਕਿਸੇ ਸੱਕੇ ਹੈਗੇ ਨੇ, ਉਹ ਤੇ ਆਪਣੇ ਸੱਕੇ ਨਹੀਂ ਹੈਗੇ। ਉਹ ਤੇ ਆਪਣੇ ਮੁਸਲਮਾਨਾਂ ਦੀਆਂ ਕੁੜੀਆਂ ਕੜੀਆਂ ਨੂੰ ਨਹੀਂ ਛੱਡਦੇ, ਤੇ ਉਹ ਤੁਹਾਡੇ ਇੱਥੇ ਧੀਆਂ ਭੈਣਾਂ ਨੂੰ ਕੀ ਛੱਡਣਗੇ, ਪਹਿਲੋਂ ਜੋ ਕਰਦੇ ਰਹੇ ਆ। ਕਿਉਂਕਿ ਸਾਰੇ ਮੁਸਲਮਾਨ ਇੱਕੋ ਜਿਹੇ ਨਹੀਂ ਹੈਗੇ, ਪਰ ਇਹਨਾਂ ਦੇ ਵਿੱਚੋਂ ਜ਼ਾਲਮ ਜਿਹੜੇ ਲੋਕ ਨੇ ਹੁੰਦੇ ਨੇ, ਉਹ ਜਿਵੇਂ ਪਹਿਲੋਂ ਵੀ ਸਨ ਸਾਰੇ, ਪਹਿਲੋਂ ਮੁਸਲਮਾਨ ਮਾੜੇ ਨਹੀਂ ਸਨ। ਜਦੋਂ ਇੱਥੇ ਅੰਗਰੇਜ਼ ਮੁਸਲਮਾਨਾਂ ਦਾ ਰਾਜ ਸੀਗਾ, ਉਦੋਂ ਚੰਗੇ ਵੀ ਬੜੇ ਸਨ ਜਿਹੜੇ ਹਿਫਾਜ਼ਤ ਕਰਦੇ ਹਨ। ਪਰ ਜਿਹੜੇ ਰਾਜ ਵਿੱਚ ਅੰਨ੍ਹੇ ਹੁੰਦੇ ਆ, ਉਹਨਾਂ ਦਾ ਕੋਈ ਦੀਨ ਧਰਮ ਨਹੀਂ ਹੁੰਦਾ। ਤੇ ਸਾਡੇ ਕੋਲ ਕੁਛ ਨਹੀਂ ਹੈਗਾ ਅੱਗੋਂ ਜਿਹੜਾ ਅਸੀਂ ਕਿਸੇ ਦਾ ਵਿਰੋਧ ਕਰ ਲਈਏ ਤੇ ਜੇ ਸਾਡੇ ਘਰਾਂ 'ਚ ਹਮਲਾ ਕਰਨ ਆਉਣਗੇ ਤੇ। ਕਿਉਂਕਿ ਜਦੋਂ ਪਾਕਿਸਤਾਨ ਨੂੰ ਟੱਪ ਕੇ ਪੰਜਾਬ 'ਚ ਵੜਦੇ, ਪਹਿਲੋਂ ਪੰਜਾਬ ਹੀ ਆਉਣਾ। ਤੇ ਪੰਜਾਬ ਨੂੰ ਬਚਾਉਣ ਵਾਸਤੇ ਪਹਿਲੋਂ ਵੀ ਜਦੋਂ ਜੰਗ ਲੱਗਾ ਸੀ ਨਾ, ਤੇ ਆਂਹਦੇ ਨੇ ਪੰਜਾਬ ਛੱਡ ਕੇ ਪਿੱਛੇ ਆ ਜਾਓ, ਅੰਬਾਲੇ ਕੋਲ ਆ ਜਾਓ। ਤੇ ਜਾਂਦਾ ਦਰਬਾਰ ਸਾਹਿਬ ਜਾਂਦਾ ਤੇ ਪਾਕਿਸਤਾਨ ਜਾਣ ਦੀ ਕੋਈ ਗੱਲ ਨਹੀਂ, ਪਰ ਉੱਥੇ ਜਗਜੀਤ ਸਿੰਘ ਅਰੋੜਾ ਵਰਗੇ ਅੜ ਗਏ ਤੇ ਬਚਾ ਲਿਆ ਪੰਜਾਬ, ਨਹੀਂ ਤੇ ਇਹਨਾਂ ਨੇ ਤੇ ਉਹ ਸਾਡਾ ਵੀ ਨੁਕਸਾਨ ਕਰਾ ਦੇਣਾ ਸੀਗਾ। ਤੇ ਹੁਣ ਆਉਣ ਵਾਲੇ ਸਮੇਂ 'ਚ ਵੀ ਕੁਝ ਹੋਣਾ, ਬਹੁਤ ਕੁਝ ਹੋਣ ਜਾ ਰਿਹਾ, ਉਥਲ ਪੁਥਲ ਹੋਣ ਜਾ ਰਹੀ ਆ। ਇਸ ਕਰਕੇ ਇਹ ਸਾਨੂੰ ਪਹਿਲੋਂ ਹੀ ਮਾਰ ਦੇਣਾ ਚਾਹੁੰਦੇ ਆ ਵੀ ਇਹ ਬੰਦੇ ਅੜਨਗੇ, ਇਹ ਬੰਦੇ ਬੋਲਣਗੇ, ਜਿਹੜੇ ਬੰਦੇ ਬੋਲਣ ਵਾਲੇ ਨੇ, ਅੜਨ ਵਾਲੇ ਨੇ, ਇਹਨਾਂ ਦਾ ਪਹਿਲੋਂ ਸਫਾਇਆ ਕਰ ਦਿਓ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲੋਕਾਂ ਕੋਲ ਜਾਏ, ਸੱਚਾਈ ਦਾ ਪਤਾ ਲੱਗੇ ਵੀ ਇਹ ਹਮਲੇ ਕੌਣ ਕਰਾ ਰਿਹਾ ਤੇ ਕਿਵੇਂ ਹੋ ਰਹੇ ਨੇ ਤੇ ਕਿੱਥੇ ਕਿੱਥੇ ਹਮਲੇ ਹੋ ਸਕਦੇ ਨੇ। ਤੇ ਮੈਂ ਜਲਦੀ ਵੀਡੀਓ ਪਾਵਾਂਗਾ ਦੀਪ ਸਿੱਧੂ ਦੀ ਵੀ, ਕਿਵੇਂ ਉਹਦਾ ਐਕਸੀਡੈਂਟ ਹੋਇਆ, ਉਹ ਪੂਰੀ ਵੀਡੀਓ ਐਕਸੀਡੈਂਟ ਹੁੰਦੇ ਤੱਕ ਦੀ ਪੂਰੀ ਤਰੀਕੇ ਨਾਲ ਤੁਹਾਨੂੰ ਵਿਖਾਵਾਂਗਾ ਵੀ ਕਿਵੇਂ ਐਕਸੀਡੈਂਟ ਹੋਇਆ ਸੀ ਉਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।